ਕਿਉਂ? ਨੀਰੇ ਵਾਲੇ ਦਿੱਤਾ ਤੈਨੂੰ ਨਾ ਦੇਤਾ ਨੀਰੇ ਵਾਲਾ? ਬਾਹਲੀ ਸਿਆਣੀ, ਚਲੋ ਦੀ ਅੰਦਰ।
ਸਾਨੂੰ ਤਾਂ ਬੇਬੇ ਹੋਰੀਂ ਵਿਆਹ ਕੇ ਲੈ ਕੇ ਆਏ, ਬਾਪੂ ਗਿਆ ਸੀ।
ਕਿਉਂ? ਬੇਬੇ ਨੇ ਤੇਰੇ ਤੋਂ ਮੋਹਰ ਲਾਈ ਆ ਵੀ ਤੂੰ ਵੀ
ਤੁਸੀਂ ਘਬਰਾਓ ਨਾ ਜੀ, ਆ ਜਾਓ।
ਹਾਂ, ਵੱਡੀਆਂ।
ਦੀਦੀ।
ਕਿਤਾਬ ਤਾਂ ਸੋਹਣੀ ਹੈ, ਮੇਰੀ ਗੱਲ ਸੁਣ।
ਮੇਰੇ ਨਾ ਇੱਕ ਦਿਮਾਗ 'ਚ ਗੱਲ ਆਈ ਸੀ, ਤੁਹਾਨੂੰ ਕਹਿਣੀ ਸੀ।
ਦੱਸ, ਕੀ ਕਹਿਣੀ ਆ?
ਪਹਿਲਾਂ ਤੁਸੀਂ ਦੱਸ ਦਿਓ ਕੀ ਕਹਿੰਦੇ ਸੀ।
ਮੈਂ ਤਾਂ ਐਂ ਕਹਿੰਦੀ ਸੀ, ਦੇਖੀ ਇਹ ਕਿਤਾਬ ਕਿੰਨੀ ਸੋਹਣੀ ਹੈਗੀ, ਹਨਾ? ਪੜ੍ਹਨੀਆਂ ਚਾਹੀਦੀਆਂ ਨੇ। ਅੱਜ ਕੱਲ੍ਹ ਤਾਂ ਫੋਨਾਂ ਦੇ ਵਿੱਚ ਵੜੇ ਰਹਿੰਦੇ ਨੇ।
ਮੈਨੂੰ ਤਾਂ ਪੜ੍ਹਨਾ ਹੀ ਨਹੀਂ ਆਉਂਦਾ।
ਹਾਂ, ਤੂੰ ਦੱਸ ਕੀ ਕਹਿੰਦੀ ਸੀ?
ਮੈਂ ਤਾਂ ਇਹ ਕਹਿੰਦੀ ਸੀ, ਆਪਣੇ ਦੇਖ ਦੋ ਕਮਰੇ ਤਾਂ ਹੈਗੇ ਨੇਗੇ।
ਹਾਂ।
ਹਨਾ, ਆਪਣੇ ਵਿਹੜਾ ਵੀ ਹੈਗਾ, ਵਧੀਆ ਲੌਬੀ ਆ, ਵਧੀਆ ਸਾਰਾ ਕੁਛ ਆ, ਹਨਾ? ਮੈਂ ਸੋਚ ਰਹੀ ਸੀ, ਜਿਹੜਾ ਆਪਣਾ ਸੜਾ ਗਾ, ਉਹਦੇ ਵਾਸਤੇ ਉੱਪਰ ਨਾ ਆਪਾਂ ਕਮਰਾ ਪਾ ਦਈਏ।
ਕੁਲਦੀਪ ਵਾਸਤੇ ਕਹਿੰਦੀ ਆ? ਮੈਨੂੰ ਤਾਂ ਨਾ ਤੇਰੇ ਤੇ ਹੈਰਾਨ ਆ, ਤੂੰ ਇਹੀ ਜਿਹੀ ਗੱਲ ਤੂੰ ਉਹਦੇ ਸਾਹਮਣੇ ਨਾ ਕਿਤੇ ਕਰਦੀਂ। ਉਹ ਹੁਣ ਹੈ ਨਹੀਂ ਗਾ, ਹੁਣ ਤਾਂ ਤੂੰ ਕਰੀ ਜਾਨੀ ਆ। ਉਹਨੂੰ ਚੁਬਾਰਾ ਪਾ ਕੇ ਕੀ ਕਰਨਾ?
ਕਿਉਂ, ਪਊਗਾ ਕਿੱਥੇ?
ਕਮਲੀਏ, ਛੜੇ ਬੰਦੇ ਨੂੰ ਕੀ ਪੈਣ ਦੇ ਹੁੰਦਾ, ਕਿਤੇ ਵੀ ਪੈ ਜਾਊਗਾ। ਤੂੜੀ ਵਾਲੇ 'ਚ ਮੰਜਾ ਡਾਹ ਦਾਂਗੇ ਤਾਂ ਡਾਹ ਦਾਂਗੇ, ਪੌੜੀਆਂ ਥੱਲੇ ਮੰਜਾ ਡਾਹ ਦਾਂਗੇ ਤਾਂ ਡਾਹ ਦਾਂਗੇ, ਕੋਠੇ ਤੇ ਡਾਹ ਦਾਂਗੇ ਤਾਂ। ਹੱਦ ਕਰੀ ਜਾਂਦੀ ਆ ਤੂੰ ਉਹਦੇ ਵਾਸਤੇ। ਅੱਜ ਤੂੰ ਉਹਦੇ ਵਾਸਤੇ ਚੁਬਾਰਾ ਬਣਾਏਂਗੀ, ਕੱਲ੍ਹ ਨੂੰ ਤੂੰ ਉਹਦਾ ਰਿਸ਼ਤਾ ਕਰਾਏਂਗੀ, ਠੀਕ ਹੈ? ਨਹੀਂ ਝੁੱਡਲੇ, ਤੇਰਾ ਦਿਮਾਗ ਕਿਉਂ ਨਹੀਂ ਕੰਮ ਕਰਦਾ? ਹਰੇਕ ਚੀਜ਼ ਦੇ ਵਿੱਚੋਂ ਅੱਧ ਵੰਡਾਊਗਾ ਉਹ, ਜੇ ਵਿਆਹ ਹੋ ਗਿਆ ਉਹਦਾ। ਹਾਂ।
ਹੈਂ?
ਆਹੋ।
ਸੱਚੀ? ਜ਼ਮੀਨ ਚੋਂ ਵੀ?
ਤੇ ਹੋਰ ਕੀ ਨਾ ਕਮਲੀਏ, ਜਦੋਂ ਅਗਲੇ ਦਾ ਵਿਆਹ ਹੀ ਹੋ ਗਿਆ, ਬਰਾਬਰ ਦਾ ਹੋ ਜਾਊਗਾ ਫਿਰ ਉਹ।
ਗੱਲ ਸਹੀ ਆ। ਐਂ ਕਰਿਆ ਕਰਾਂਗੇ, ਜੇ ਨਹੀਂ ਵੀ ਨੀਰੇ ਵਾਲੇ ਪਊਗਾ, ਇੱਕ ਦਿਨ ਤੁਸੀਂ ਆਪਦੇ ਕਮਰੇ 'ਚ ਪਾ ਲਿਆ ਕਰੋ, ਇੱਕ ਦਿਨ ਅਸੀਂ ਪਾ ਲਿਆ ਕਰਾਂਗੇ।
ਹੁਣ ਤਾਂ ਤੂੰ ਹੀ ਪਾ ਲਾ ਪਹਿਲਾਂ।
ਨਹੀਂ, ਊਂ ਕਹਿੰਦੀ ਵਿਚਾਰੇ ਨੀਰੇ ਵਾਲੇ ਖਾਣੇ।
ਕਿਉਂ, ਆਪਾਂ ਕਿਉਂ ਨਾਲ ਪਾਉਣਾ ਗਾ? ਤੂੰ ਹੀ ਮਰੀ ਨੀ ਕਿਤੇ।
ਨਾ, ਮੰਜਾ ਡਾਹ ਦਿਆ ਕਰਾਂਗੇ ਕੋਲੇ।
ਨਹੀਂ, ਮੇਰੀ ਗੱਲ ਸੁਣ, ਤੈਨੂੰ ਬਾਹਲਾ ਤਰਸ ਆਉਂਦਾ ਨਾ, ਤੂੰ ਐਵੇਂ ਜਾ ਕੇ ਤੂੰ ਹੀ ਰਿਸ਼ਤਾ ਕਰਾ ਦੇ ਉਹਨੂੰ। ਮੇਰੀ ਘਰ ਚੋਂ ਸਾਰਾ ਕੁਛ ਬਣਾਏਂਗੀ ਤੂੰ। ਕਮਲੀਏ, ਜੇ ਉਹਨੂੰ ਛੜਾ ਰੱਖਾਂਗੇ, ਉਹਦੀ ਸਾਰੀ ਜ਼ਮੀਨ ਜਾਇਦਾਦ ਤਾਂ ਆਪਾਂ ਨੂੰ ਆਊਗੀ।
ਹਾਂ।
ਆਹੋ।
ਵੱਧ ਕਿੱਲੇ ਬਣ ਜਾਣਗੇ ਆਪਣੇ ਕੋਲ।
ਤੇ ਹੋਰ ਕੀ ਨਾ, ਜਿਹੜੇ ਉਹਦੇ ਹਿੱਸੇ ਦੇ ਹੁਣ ਉਹਨੇ ਕਿਹਨੂੰ ਦੇਣੇ? ਉਹਦੇ ਕਿਹੜਾ ਕੋਈ ਬਾਲ ਬੱਚਾ ਹੋਊਗਾ?
ਗੱਲ ਸਹੀ ਆ। ਬਾਲ ਬੱਚਾ ਵੀ ਕਿੱਥੋਂ ਹੋਊਗਾ ਜਦੋਂ ਬਹੂ ਨਹੀਂ ਆਣੀ?
ਜਦੋਂ ਬਹੂ ਨਹੀਂ, ਬਹੂ ਆਪਾਂ ਆਉਣ ਨਹੀਂ ਦਿੰਦੀਆਂ।
ਸੱਚੀ?
ਸਾਰੇ ਕਾਸੇ ਦੀਆਂ ਮਾਲਕਿਨਾਂ ਆਪਾਂ ਬਣ ਕੇ ਰਹਾਂਗੇ। ਕਿਉਂ ਕਮਲੀ ਹੋਈ ਆਂ, ਬੋਲਿਆ ਨਾ ਕਰ ਉਹਦੇ ਸਾਹਮਣੇ। ਉਹਨੇ ਦੱਸ ਕੀ ਕਰਨਾ? ਆਪਾਂ ਤਾਂ ਬਹੂ ਛੱਡ, ਉਹਨੂੰ ਕੋਈ ਨੇੜੇ ਤੇੜੇ ਜੇ ਕੋਈ ਰਿਸ਼ਤਾ ਵੀ ਆਉਂਦਾ ਹੁੰਦਾ ਨਾ, ਪਹਿਲਾਂ ਹੀ ਜਵਾਬ ਦੇ ਦਿਆ ਕਰ, ਮੇਰੇ ਵਾਲੀ ਤਰਕੀਬ ਵਰਤਿਆ ਕਰ। ਮੈਂ ਤਾਂ ਐਂ ਕਹਿ ਦਿੰਦੀ ਹਾਂ, ਸਾਡੇ ਵਾਲਾ ਮੁੰਡਾ ਤਾਂ ਭੈਣੇ ਸੁੱਖਾ, ਬੀੜੀ ਸਿਗਰਟ ਕੁਛ ਹੀ ਨਹੀਂ ਛੱਡਦਾ ਹੈਗਾ।
ਮੈਂ ਕਹਿੰਦਾ ਉਹ ਦਾਰੂ ਵੀ ਪੀਂਦਾ।
ਦਾਰੂ ਵੀ ਪੀਂਦਾ, ਚੋਰੀਆਂ ਵੀ ਕਰਦਾ।
ਸ਼ਾਬਾਸ਼ ਏ, ਸ਼ਾਬਾਸ਼ ਏ। ਹਾਂ ਹਾਂ, ਹੋਰ ਕਰ ਲਓ ਚੁਗਲੀਆਂ ਮੇਰੀਆਂ, ਕਰ ਲਓ।
ਵੀਰ ਜੀ, ਤੁਹਾਡੀਆਂ ਚੁਗਲੀਆਂ ਨਹੀਂ ਤੀ ਕਰਦੇ। ਹਾਂ ਨਾ, ਸਾਡੇ ਪਿੰਡ ਇੱਕ ਗੱਲ ਹੋਈ ਸੀਗੀ, ਉਹਨਾਂ ਦੇ ਸੜਾ ਸੀਗਾ, ਉਹਦੀਆਂ ਗੱਲਾਂ ਚੱਲ ਰਹੀਆਂ ਸੀਗੀਆਂ।
ਹਾਂ, ਅਸੀਂ ਤਾਂ
ਉਹ ਭਾਈ ਪਤਾ ਹੈ, ਹੁਣ ਤਾਂ ਗੱਲ ਬੋਚਣੀ ਹੈ, ਤੁਸੀਂ ਜਿਵੇਂ ਮਰਜ਼ੀ ਬੋਚ ਲਓ।
ਲੈ, ਬੋਚਣ ਨੂੰ ਕਿਹੜਾ ਡਿੱਗੀ ਜਾਂਦੀ ਸੀ।
ਪਰ ਮੈਨੂੰ ਪਤਾ ਗੱਲਾਂ ਤਾਂ ਮੇਰੀਆਂ ਹੀ ਹੋ ਰਹੀਆਂ, ਨਾਂ ਲੈ ਕੇ ਕਿਹਾ ਤੁਸੀਂ?
ਨਾ ਨਾ।
ਅਸੀਂ ਤੇਰਾ ਨਾਂ ਨਹੀਂ ਲੈਤਾ।
ਉਹ ਤਾਂ ਵੀਰੇ ਦਾ ਨਾਂ ਲੈਤਾ।
ਉਹ ਤਾਂ ਕਿਸੇ ਹੋਰ ਦਾ ਨਾਂ ਲੈਤਾ ਸੀ।
ਮੈਂ ਵੀ ਆਖਾਂ, ਮਖਾਂ ਮੇਰਾ ਘਰ ਕਿਉਂ ਨਹੀਂ ਵੱਸਦਾ? ਆਹੀ ਗੱਲਾਂ ਕਰਕੇ ਤਾਂ ਵੱਸਦਾ ਨਹੀਂ। ਸਪੋਲੇ ਤਾਂ ਘਰੇ ਬੈਠੇ ਨੇ।
ਨਾ ਵੀਰ ਜੀ, ਸਪੋਲੇ ਕੀ ਹੁੰਦੇ ਨੇਗੇ?
ਮੇਰੀ ਗੱਲ ਸੁਣ ਲੈ, ਤੇਰਾ ਵਿਆਹ ਹੋਊਗਾ, ਸਾਡੇ ਬਰਾਬਰ ਦਾ ਹੋਏਗਾ, ਸਾਨੂੰ ਤਾਂ ਵਧੀਆ ਹੋਊਗਾ।
ਗੱਲ ਸਹੀ ਆ।
ਤੁਹਾਨੂੰ ਕਾਹਨੂੰ ਵਧੀਆ ਭਾਈ, ਮੈਂ ਸੁਣ ਲਈਆਂ ਗੱਲਾਂ ਤੁਹਾਡੀਆਂ ਸਾਰੀਆਂ।
ਨਾ ਸੁਣ ਨੂੰ ਫਿਰ ਅਸੀਂ ਤਾਂ ਕੁਛ ਕਿਹਾ ਹੀ ਨਹੀਂ ਹੈਗਾ।
ਕਿਹਾ ਕਿਉਂ ਨਹੀਂ, ਸਾਰਾ ਸੁਣਦਾ ਮੈਨੂੰ, ਮੈਨੂੰ ਕਿਹੜਾ ਕੋਈ ਉੱਚਾ ਸੁਣਦਾ ਹੈ? ਕੀ ਕਹੀ ਜਾਂਦੀਆਂ ਸੀ ਕੀ ਨਹੀਂ।
ਦੇਖ ਮੇਰੀ ਗੱਲ ਸੁਣ।
ਸਿਗਰਟਾਂ ਪੀਂਦਾ, ਬੀੜੀਆਂ ਪੀਂਦਾ, ਦਾਰੂ ਪੀਂਦਾ।
ਮੇਰੀ ਗੱਲ ਸੁਣੋ ਵੀਰ ਜੀ।
ਪੀਂਦਾ ਤਾਂ ਫਿਰ ਤੂੰ ਹੈਗਾ ਹੀ ਆ, ਦਾਰੂਆਂ ਤੂੰ ਪੀਂਦਾ ਨਹੀਂ ਹੈਗਾ, ਐਵੇਂ ਤੂੰ ਕੁਛ ਨਹੀਂ ਛੱਡਦਾ। ਚੱਲ ਜੇ ਸੁਣ ਵੀ ਲਿਆ ਫਿਰ ਕਿਹੜਾ ਤੂੰ ਸਾਡੇ ਮੂੰਹ ਗੱਲ ਮੋਗੀ ਚਿੱਟ ਲਾ ਦੇ।
ਹਾਂ ਗੱਲ ਸਹੀ ਆ ਫਿਰ।
ਹਾਂ ਭਾਈ।
ਆਹ ਗੱਲ ਹੈ, ਆਹ ਗੱਲ ਹੈ, ਫਿਰ ਠੀਕ ਹੋ।
ਨਾ ਤੈਨੂੰ ਰੋਟੀ ਦੇ ਦਿੰਦੇ ਆ, ਅੱਜ ਕੱਪੜੇ ਧੋਏ ਦੇ ਦਿੰਦੇ ਆ, ਹੋਰ ਤੈਨੂੰ ਕੀ ਚਾਹੀਦਾ ਹੈਗਾ?
ਕੋਈ ਨਹੀਂ ਭਾਈ, ਫਿਰ ਕੋਈ ਗੱਲ ਨਹੀਂ, ਜੇ ਇਹੀ ਗੱਲਾਂ ਨੇ ਨਾ ਫਿਰ ਠੀਕ ਆ ਹੁਣ।
ਕੋਈ ਨਾ ਤਾਂ ਫਿਰ ਭਾਈ ਕੋਈ ਨਾ ਸਹੀ।
ਰੋਟੀ ਫਿਰ ਐਂ ਕਰ।
ਨਹੀਂ ਬੱਸ ਕਰਨੀ ਇਹਨੇ, ਕੀ ਕਰਨਾ ਕਿਤੇ ਮਰਜ਼ੀ ਖਾਇਆ ਵੇ, ਇਹਨੇ ਕੀ ਕਰਨਾ, ਬੋਲੀ ਜਾਣ ਦੇ।
ਗੁਰਦੁਆਰੇ ਖਾ ਆਊਗਾ ਰੋਟੀ। ਗੋਲੀਆਂ ਨਾਲ ਰੱਜ ਕੇ ਬੋਲੀ ਜਾਂਦਾ ਗੱਲ।
ਪਤਾ ਹੀ ਨਹੀਂ ਲੱਗਦਾ ਕੀ ਬੋਲਦਾ।
ਹਾਂ।
ਤੁਰ ਗਿਆ ਪਰੇ, ਮਿਰਚਾਂ ਲੱਗੀਆਂ।
ਕਿੱਥੇ ਖੜਾ ਸੀਗਾ ਇਹ?
ਨਹੀਂ ਮੈਨੂੰ ਨਹੀਂ ਪਤਾ ਕਿੱਥੇ ਖੜਾ ਸੀ, ਇੱਕ ਤਾਂ ਦੇਖ ਕੇ ਤੂੰ ਨਹੀਂ ਬੋਲਦੀ।
ਮੈਨੂੰ ਕੀ ਪਤਾ ਸੀ ਹੁਣ ਵੀ ਇਹ ਉਰੀ ਖੜਾ ਗਾ।
ਚੰਗੀ ਭਲੀ ਮੈਂ ਕਿਤਾਬ ਪੜ੍ਹੀ ਹੈ, ਸੁਣ ਕੇ ਨਾ ਹੁਣ ਜੇ ਵੱਡੇ ਨੂੰ ਦੱਸਤਾ ਫੋਨ ਕਰਕੇ ਉਧਰ, ਉਹ ਮੇਰੀ ਅੱਕ ਗੁੱਤ ਨਹੀਂ ਪੱਟੂਗਾ।
ਨਹੀਂ ਉਹਨੂੰ ਨੀ ਦੱਸ ਦੂ, ਤੂੰ ਤਾਂ ਡਰਦਾ ਵੱਡੇ ਤੋਂ ਤਾਂ।
ਆਹੋ ਆ ਤੇਰੇ ਵਾਲੇ ਮਾਊ ਜੀ ਨੂੰ ਦੱਸ ਦੂਗਾ ਫਿਰ।
ਉਹ ਕੀ ਕਰ ਦੂਗਾ? ਉਹ ਤਾਂ ਤੈਨੂੰ ਪਤਾ ਹੀ।
ਸਾਫ ਸਾਫ ਮੁੱਕਰ ਜੀ।
ਮੈਂ ਤਾਂ ਜਮਾ ਸਰਿਆ ਫੱਟੀ ਪੋਚ ਦੂੰ।
ਜਾ ਭੱਜ ਜਾ ਹੁਣ ਪਾਣੀ ਲੈ ਕੇ ਆ ਭੈਣ ਬਣ ਕੇ ਠੰਡਾ।
ਜਿਵੇਂ ਉਹਦੇ ਨਾਲ ਪਾਂਡੂ ਨਾਲ ਪੱਟ ਕੇ ਫੱਟੀ ਪੋਚ।
ਮੈਨੂੰ ਨਹੀਂ ਸਮਝ ਆਉਂਦੀ ਵੀ ਤੂੰ ਇੰਨੀ ਕਾਹਲੀ ਕਿਉਂ ਚੱਕੀ ਤੇ ਮੈਨੂੰ ਲੈ ਕੇ ਆਉਣ ਦੀ। ਸਕੂਟਰੀ ਤੇ ਵੀ ਮੇਰੀ ਤੇ ਲੈਣ ਆ ਗਿਆ ਤੂੰ, ਆਪਦਾ ਤਾਂ ਕੋਈ ਚੀਜ਼ ਲੈਂਦਾ, ਗੱਡੀ ਲਿਆਉਂਦਾ ਸੇਕਣ ਨੂੰ।
ਓਹੋ, ਕਾਲੀ ਦਾ ਤਾਂ ਮੈਂ ਤੈਨੂੰ ਦੱਸ ਦਿੰਨਾ, ਆ ਜਿਹੜੇ ਸਾਡੇ ਵਾਲੇ ਨੇ ਨਾ, ਇਹਨਾਂ ਨੇ ਲਹੂ ਪੀ ਲਿਆ, ਕਹਿੰਦੇ ਅਸੀਂ ਰੋਟੀ ਪਾਣੀ ਨਹੀਂ ਦਿੰਦੇ ਤੈਨੂੰ, ਇਸੇ ਕਰਕੇ ਮੈਂ ਕਾਲੀ ਕਰੀ ਗਿਆ। ਮਹਾਂ ਲੈ ਹੁਣ ਬੰਜ ਤਾਂ ਮੈਂ ਬਰਾਬਰ ਹੀ ਕੱਢੂ, ਮੈਂ ਨਹੀਂ ਪਿੱਛੇ ਹਟਦਾ।
ਹੁਣ ਕੋਈ ਪਾਣੀ ਪੂਣੀ ਬਾਹਰ ਨਾ ਆਊਗਾ ਕਿ ਇੰਜ ਜਾਣਾ ਪਊ ਅੰਦਰ?
ਪਾਣੀ ਤੂੰ ਐਂ ਚੱਲ, ਕੁਛ ਨਹੀਂ ਹੁੰਦਾ, ਟੈਨਸ਼ਨ ਨਾ ਲੈ ਤੂੰ, ਮੈਂ ਹੈਗਾ ਨਾ।
ਉਹੀ ਨਾ ਗਲ ਪੈ ਜਾਣ, ਮੈਂ ਲਾ ਲੈਣੀ ਆ।
ਕੋਈ ਨਹੀਂ, ਇੰਨੀ ਕੁ ਤਾਂ ਆਉਂਦੀ ਆ ਮੈਨੂੰ। ਗਲ ਕੌਣ ਪਊਗਾ ਨਾਲੇ, ਸਾਰਾ ਘਰ ਤੇਰਾ ਇਹ, ਮਹਾਰਾਣੀਆਂ ਵਾਂਗੂ ਰਹੀਂ, ਦਬ ਕੇ ਨਹੀਂ ਰਹਿਣਾ ਇਹਨਾਂ ਤੋਂ ਨਾਲੇ।
ਸੱਚੀ ਜੀ?
ਹਾਂ ਹਾਂ, ਸੱਚੀ ਕਹਿਣਾ ਤੈਨੂੰ।
ਮੈਨੂੰ ਤਾਂ ਇੰਨੀ ਕੁ ਖੁੱਲ ਵਾਧੂ ਆ ਜੀ।
ਹਾਂ, ਜੇ ਕੁਛ ਬੋਲਣ ਵੀ ਲੱਗੇ ਨਾ, ਦੋ ਤਿੰਨ ਥਾਪੜੇ ਤੜਕੇ ਉੱਠ ਕੇ ਵੀ ਮਾਰਦਾ ਕਰੀ।
ਲੈ ਚੰਗਾ ਤਾਂ ਫੜਾ ਦੇ, ਲੜ ਜਾ।
ਓਹੋ ਲੈ, ਉਹ ਭੁੱਲ ਗਿਆ ਲੈ।
ਬੇ ਗਲ ਘੁੱਟ ਸੁੱਟ ਲੈ, ਇੱਧਰ ਦੀ ਫੜਾ। ਉਹ ਉਲਝਿਆ ਫਿਰਦਾ, ਚੱਲ।
ਆਏ ਹਾਏ। ਮੈਂ ਕਿਹੜਾ ਰੋਜ਼ ਹੀ ਵਿਆਹ ਕਰਾਉਣਾ ਹੈ।
ਹੋਰ ਮੈਂ ਤਾਂ ਰੋਜ਼ ਹੀ ਕਰਾਉਣੀ ਆ ਨਾ।
ਓਹੋ, ਭੁੱਲ ਗਿਆ ਸੀ, ਹੋਰ ਹੀ ਕੁਛ ਕਹਿਤਾ ਸੀ। ਇਹ ਲੈ ਦੇਖ ਘਰ ਸੋਹਣਾ ਆਪਣਾ।
ਘਰ ਬਹੁਤ ਸੋਹਣਾ ਜੀ।
ਹਾਂ, ਉਹ ਖੋਲ ਦੋ।
ਬਾਹਰ ਖੋਲ, ਇਹ ਨਹੀਂ ਅੰਦਰ ਕਦੇ ਬਾਹਰ।
ਆ ਜਾ ਆ ਜਾ ਆ ਜਾ ਆ ਜਾ, ਲੰਘਿਆ ਲੰਘਿਆ, ਲੈ ਆ ਜਾ ਆ ਜਾ।
ਇਹ ਕੀ ਹੈਗਾ?
ਲੈ ਭਰਜਾਈ, ਆਹ ਤੇਲ ਤੂਲ ਚੋਲੋ ਹੈ, ਪਾਣੀ ਪੂਣੀ ਬਾਹਰ ਨਾਲੇ।
ਸਤਿ ਸ਼੍ਰੀ
ਆ ਪਾਣੀ ਪੂਣੀ ਬਾਹਰ ਲੋ, ਸੱਚ ਹੋਰ ਹੀ ਕਹਿ ਗਿਆ ਸੀ ਭਾਈ। ਹੈ
ਹੈ ਕੌਣ ਇਹ?
ਇਹਦੇ ਘਰ ਵਾਲੀ।
ਇਹ ਮੇਰੀ ਘਰ ਵਾਲੀ।
ਉਹ ਨਾ ਭਾਈ ਨਾ, ਮੈਂ ਆਪ ਹੀ ਦੇਖੂ ਮੂੰਹ, ਤੁਸੀਂ ਫੇਰ ਦੇਖ ਲਿਓ।
ਮੇਰੀ ਗੱਲ ਸੁਣ, ਬੰਦਾ ਦਾੜੀ ਮੁੱਛਾਂ ਕਟਾ ਕੇ ਉਹਦੇ ਸੂਟ ਪਾ ਲਿਆ, ਉਹ ਜਾਣ ਕੇ ਕਰਦਾ ਗਾ। ਨਾ ਅਸੀਂ ਕਿਹੜਾ ਦੇਖਣਾ ਮੂੰਹ।
ਕਿਵੇਂ? ਕੀ ਕਿਹਾ ਸੀ?
ਮੇਰੀ ਗੱਲ ਸੁਣ।
ਕੀ ਕਿਹਾ?
ਹੈ ਕੌਣ ਹੈ ਕੌਣ?
ਹੈ? ਕਹੀ ਤਾਂ ਨਾ ਮੇਰੇ ਘਰ ਵਾਲੀ।
ਕਿੰਨਾ ਕਿੰਨਾ ਦਾ ਬੰਦਾ ਹੈਗਾ ਇਹ?
ਉਹ ਬੰਦਾ ਨਹੀਂ, ਮੇਰੇ ਘਰ ਵਾਲੀ ਆ।
ਨਕਲੀ ਨਹੁੰ ਲਵਾਈ ਫਿਰਦਾ, ਸਾਂਪਾਂ ਪਵਾਈ ਫਿਰਦਾ।
ਲੈ ਦਿਖਾ ਦਿਓ ਜੀ, ਮੂੰਹ ਦਿਖਾ ਦਿਓ ਇਹਨਾਂ ਨੂੰ। ਲੈ।
ਇਹ ਤਾਂ ਸੱਚੀ ਮੁੱਚੀ ਦੀ ਜਨਾਨੀ ਹੈ।
ਬੇ ਤੇ ਲਹਿੰਗਾ ਤਾਂ ਪਵਾ ਲਿਆ ਫਿਰ ਕੱਲਾ ਸੂਟ ਹੀ ਪਵਾ ਲਿਆ ਆ।
ਉਹ ਕੋਈ ਨਹੀਂ, ਲਹਿੰਗੇ ਬਥੇਰੇ।
ਤੂੰ ਬਾਹਲਾ ਨਹੀਂ ਬੋਲ।
ਹੈਂ? ਲਹਿੰਗੇ ਦੀ ਲਾਈਨ ਲਾ ਦੂੰ ਮੈਂ।
ਤੂੰ ਲਹਿੰਗੇ ਦੀ ਗੱਲ ਕਰਦੀ ਐ?
ਹੈਂ?
ਮੇਰੀ ਗੱਲ ਸੁਣ, ਜਿੱਥੋਂ ਇਹਨੂੰ ਲੈ ਕੇ ਆ ਰਾਮਲੀਲਾ ਚ ਫੜ ਕੇ ਉੱਥੇ ਹੀ ਛੱਡ।
ਖੜ ਜਾ ਜੀ, ਖੜ ਜਾ। ਇੱਕ ਮਿੰਟ, ਖੜ ਜਾ, ਆ ਫੜ, ਆ ਫੜ।
ਕਿਹੜੀ ਗੱਲੋਂ, ਕਿਹੜੀ ਗੱਲੋਂ? ਹਾਂਜੀ।
ਹਾਂ ਨੀ, ਤੂੰ ਕੀ ਲੱਗਦੀ ਹੈ ਘਰ ਦੀ? ਕੀ ਲੱਗਦੀ ਹੈ? ਹੈ?
ਮੈਂ ਘਰ ਦੀ ਵੱਡੀ ਆ।
ਵੱਡੀ ਹੋਵੇਂਗੀ, ਆਪਦੀ ਥਾਂ ਤੇ ਹੋਵੇਂਗੀ, ਹਿੱਸਾ ਸਾਡਾ ਵੀ ਬਣਦਾ। ਚਲੋ ਜੀ ਅੰਦਰ।
ਹਾਂ ਬੋਲ ਬੋਲ ਹੁਣ।
ਤੂੰ ਕੌਣ ਹੈ ਕਿ ਮੂੰਹ ਦੂਜੇ ਪਾਸੇ ਲਾ ਦੂੰ, ਹਿੱਸਾ ਸਾਡਾ ਵੀ ਬਣਦਾ, ਸਾਈਡ ਤੇ ਹੋ ਜਾ।
ਤੇਰਾ ਹਿੱਸਾ ਕੀ ਬਣੂ? ਅਸੀਂ ਮੰਨਦੇ ਹੀ ਨਹੀਂ ਤੂੰ ਸਾਡੇ
ਉਹ ਮੈਂ ਘਰ ਦਾ ਮਾਲਕ ਆ, ਇਹ ਵੀ ਘਰ ਦੀ ਮਾਲਕਣ
ਤੇਰਾ ਤਾਂ ਉਹ ਨੀਰੇ ਵਾਲੇ ਨੇ ਦਿੱਤਾ ਹੋਇਆ। ਕਿਉਂ ਨੀਰੇ ਵਾਲੇ ਦਿੱਤਾ ਤੈਨੂੰ? ਨਾ ਦੇ ਤੇ ਨੀਰੇ ਵਾਲਾ ਬਾਹਲੀ ਸਿਆਣੀ। ਚਲੋ ਜੀ ਅੰਦਰ।
ਸਾਨੂੰ ਤਾਂ ਬੇਬੇ ਹੋਰੀ ਵਿਆਹ ਕੇ ਲਿਆਈ ਤੀ, ਨਾਲ ਬਾਪੂ ਗਿਆ ਸੀ।
ਕਿਉਂ, ਬੇਬੇ ਨੇ ਤੇਰੇ ਤੋਂ ਮੋਹਰ ਲਾਈ ਆ ਵੀ ਤੂੰ
ਮੇਰੀ ਗੱਲ ਸੁਣੋ ਜੀ, ਤੁਸੀਂ ਘਬਰਾਓ ਨਾ ਜੀ, ਆ ਜਾਓ।
ਹਾਂ, ਵੱਡੀਆਂ।
ਇਹ ਤਾਂ ਬੋਲਦੀ ਐ, ਮਾਰ ਦੂੰ।
ਨੀ ਬਸ। ਨੀ ਨੀ ਤੂੰ ਤਾਂ ਬੇਸ਼ਰਮ ਆ ਭੈਣੇ, ਦੰਦ ਕੱਢੀ ਜਾਨੀ ਐ ਤੂੰ ਤਾਂ।
ਹਾਂ, ਵਧੀਆ ਕਰਿਆ ਤੂੰ, ਵਧੀਆ ਕਰਿਆ।
ਨਹੀਂ ਬੇਸ਼ਰਮ ਨਹੀਂ, ਉਹ ਝੋਟਾ ਜੀ ਵਰਗੀ ਪਈ ਆ ਜਿਵੇਂ ਮੈਂ ਸੁਣਦੀ ਆ ਕਿਸੇ
ਉਹਦੇ ਨਾਲ ਪੰਗਾ ਲੈਣ ਦੀ ਤੂੰ ਰਹਿਣ ਦੇ, ਠੀਕ ਹੈ? ਇਹ ਤਾਂ ਕੁੱਟ ਕੁੱਟ ਆਪਣਾ ਕਚੁੰਬਰ ਕੱਢ ਦੂ। ਸੱਚੀ ਵਿਆਹ ਲਿਆ ਇਹ?
ਨਹੀਂ ਮੇਰੇ ਜੱਟੀ ਗੱਲ 'ਚ ਦਿਮਾਗ ਕੁਛ ਹੋਰ ਆਉਂਦੀ ਆ। ਹੁਣ ਇਹਨੇ ਮੇਰੇ ਮਾਰਿਆ ਨਾ, ਇਹਦਾ ਬਦਲਾ ਲਊਂਗੀ। ਇਹ ਪਾਣੀ ਮੰਗਣਗੇ ਨਾ, ਪਾਣੀ 'ਚ ਮਿਰਚਾਂ ਘੋਲ ਕੇ ਪਾ ਕੇ ਲੈ ਕੇ ਜਾਊਂਗੀ।
ਨਹੀਂ, ਮੈਨੂੰ ਐਂ ਦੱਸ, ਸੱਚੀ ਵਿਆਹ ਕਰਾ ਲਿਆ ਇਹ?
ਨਹੀਂ, ਮੈਨੂੰ ਤਾਂ ਐਂ ਲੱਗਦਾ ਭਜਾ ਭਜੂ ਕੇ ਲਿਆਇਆ ਗਾ। ਚਾਰ ਕੁ ਦਿਨ ਰਹੂਗੀ, ਨਿਕਲ ਜੂਗੀ ਆਪਣੇ ਆਪ।
ਖੜ ਜਾ ਨੀ, ਪਹਿਲਾਂ ਮੈਂ ਕੁਲਦੀਪ ਨੂੰ ਉਰੇ ਬੁਲਾ ਕੇ ਗੱਲ ਪੁੱਛਦੀ ਹਾਂ ਵੀ ਸੱਚੀ ਗੱਲ ਹੈ ਕਿ ਝੂਠੀ। ਪਹਿਲਾਂ ਤਾਂ ਬਾਹਰ ਡਾ ਨੀ ਆਪਾਂ ਹੀ ਜੀ।
ਜੇ ਲੋਕਾਂ ਨੂੰ ਪਤਾ ਲੱਗ ਗਿਆ ਬੇਇੱਜ਼ਤੀ ਕਿੰਨੀ। ਮੈਂ ਤੈਨੂੰ ਕਹਿੰਦੀ ਤੀ ਵੀ ਇਹਦਾ ਚਵਾਰਾ ਉੱਪਰ ਪਾ ਦੇ, ਮੰਨੀ ਨਹੀਂ, ਕਹਿੰਦੀ ਨੀਰੇ ਵਾਲੇ ਪਾਵਾਂਗੇ ਇਹਨੂੰ ਸੜੇ ਨੂੰ ਤਾਂ।
ਕੁਲਦੀਪ, ਕੁਲਦੀਪ।
ਵੱਡੇ ਭਾਈ ਜੀ, ਉਰੇ ਆਈਓ।
ਹਾਂਜੀ, ਦੱਸੋ ਜੀ, ਕੀ ਹੋ ਗਿਆ? ਦੱਸੋ ਜੀ।
ਬਈ ਉਰੇ ਵੀਰ ਜੀ, ਉਰੇ ਬੈਠੋ ਵੀਰ ਜੀ।
ਲੈ ਬਹਿ ਗਿਆ।
ਵੀਰ ਜੀ, ਵੀਰ ਜੀ, ਮੈਂ ਇਹ ਕਹਿੰਦੀ ਸੀ, ਦੇਖ ਚੌੜ ਇੰਨੀ ਚੌੜ ਚੰਗੀ ਨੀ ਲੱਗਦੀ, ਮਾੜੀ ਮੋਟੀ ਚੱਲ ਅਸੀਂ ਤੇਰੇ ਭਾਬੀਆਂ ਲੱਗਦੀਆਂ।
ਹਾਂ।
ਜਿੱਥੋਂ ਲਿਆਏ ਉੱਥੇ ਹੀ ਛੱਡਿਆ ਉਹਨੂੰ।
ਉਹ ਕੀ ਕਹੀ ਜਾਂਦੇ ਹੋ ਭਾਈ ਤੁਸੀਂ?
ਨਹੀਂ, ਆਏ ਨਹੀਂ ਤੈਨੂੰ ਅਸੀਂ ਕਹਿੰਦੇ ਵੀ ਆਹ ਕੀ ਗੱਲ ਕਰਦੇ ਭੈਣੇ ਇਸ ਤਾਂ।
ਹਾਂ। ਉਹ ਕੀ ਹੋ ਗਿਆ? ਉਹ ਕੋਈ ਨਹੀਂ, ਕੋਈ ਟੈਨਸ਼ਨ ਨਾ ਲਓ।
ਸੇਫ ਆ ਜੀ ਤੁਸੀਂ? ਸੇਫ ਹੋ?
ਮਹਾ ਪਰਿਵਾਰ ਮੇਰਾ, ਤੇਰੇ ਹੁੰਦੇ ਮੈਂ ਡਰਦਾ ਨਹੀਂ।
ਸੇਫ ਨਹੀਂ ਹੈਗਾ, ਸੇਫ।
ਓਕੇ, ਚੰਗਾ, ਗੁੱਡ ਲੱਕ, ਗੁੱਡ
ਹਾਂ ਹਾਂ,
ਕਿੱਥੋਂ
ਲੱਕ।
ਚੰਗਾ ਚੰਗਾ।
ਕਿੱਥੋਂ ਲਿਆਏ ਚੱਕ ਕੇ ਨਮੂਨਾ?
ਉਹ ਚੱਕ ਕੇ ਨਹੀਂ ਲੈ, ਲਵ ਮੈਰਿਜ ਕਰਾਈ ਆ ਸੀ।
ਮੈਂ ਮਰ ਜਾ।
ਨਾਲੇ ਇਹ ਲੈ, ਪਹਿਲੇ ਦਿਨ ਚ ਤੈਨੂੰ ਪਤਾ ਤਾਂ ਹੈਗਾ, ਮੈਂ ਤਾਂ ਘੰਟੇ ਦੀ ਕੰਮ ਕਰਦਾ ਮੇਰਾ।
ਅੱਛਾ, ਮਤਲਬ ਤੂੰ ਇਹਨੂੰ ਪਹਿਲਾਂ ਤੋਂ ਜਾਣਦਾ ਸੀਗਾ?
ਲਾਹੌਰ ਹੁਣ ਅਸੀਂ ਤਾਂ ਕਦੋਂ ਦੇ ਜਾਣਦੇ ਇੱਕ ਦੂਜੇ ਨੂੰ।
ਫਿਰ ਤਾਂ ਦੱਸਿਆ ਨਹੀਂ ਸਾਨੂੰ।
ਕਿਉਂ, ਤੁਹਾਨੂੰ ਕਿਉਂ ਦੱਸਣਾ ਸੀ? ਮੈਂ ਤਾਂ ਆਹੀ ਮੌਕਾ ਭਾਲਦਾ ਸੀ ਵੀ ਤੁਸੀਂ ਕਦੋਂ ਫੁੱਟੋ, ਕਦੋਂ ਮੈਂ ਆਹ ਕੰਮ ਕਰਾਂ।
ਮੈਂ ਤਾਂ ਬੰਜ ਬਰਾਬਰ ਕੱਢਿਆ ਹੁਣ।
ਕੁਲਦੀਪ ਦੇਖ, ਤੈਨੇ ਗਲਤ ਗੱਲ ਕਰੀ, ਵਿਆਹ ਕਰਾ ਕੇ ਤੈਨੇ ਬਹੁਤ ਗਲਤ ਕਰਿਆ।
ਇਹਦੇ 'ਚ ਕੀ ਗਲਤ ਆ? ਤਾਂ ਸਾਰੀ ਦੁਨੀਆ ਕਮਾਲ ਹੋ ਗਈ।
ਆਏ ਨਹੀਂ, ਤੈਨੂੰ ਐ ਕਹਿਣਾ ਨਹੀਂ ਤੂੰ ਉਹਦੇ ਮਾਮੇ ਦੀ ਕੁੜੀ ਦਾ ਰਿਸ਼ਤਾ ਕਰਾਇਆ।
ਮੈਂ ਤਾਂ ਇੰਨੀ ਸੋਹਣੀ ਕੁੜੀ ਭਾਲੀ ਤਾਂ ਫਿਰਦੀ ਸੀ, ਤੂੰ ਤਾਂ ਕਹਿੰਦੀ ਉਹਦਾ ਰਿਸ਼ਤਾ ਕਰਾਈ।
ਫਿਰ ਭਾਈ ਦਿਖਾਈ ਨਹੀਂ ਫੋਟੋ ਉਦੋਂ ਦੀ।
ਮੇਰੀ ਗੱਲ ਸੁਣ, ਤੂੰ
ਫੋਟੋ ਤਾਂ ਤੈਨੂੰ ਹੁਣ ਦਿਖਾ ਦੇਣਾ ਇਹਨੇ, ਕਾਚਰੇ ਵਰਗੀ ਕੁੜੀ ਆ।
ਐਡੀ ਮੋਟੇ ਜਿਹੇ ਤੋਂ ਤੈਂ ਕੀ ਕਰਾਉਣਾ ਹੈਗਾ, ਤੂੰ ਕੀ ਕਰਾਉਣਾ? ਇਹ ਤਾਂ ਐ ਲੱਗਦਾ ਤੂੰ ਬਹੂ ਨਹੀਂ, ਤੂੰ ਬੋਡੀਗਾਰਡ ਵਿਆਹ ਕੇ ਲਿਆਇਆ।
ਉਹ ਤੂੰ ਹਾਲੇ ਤਾਂ ਕੁਛ ਨਹੀਂ ਹੋਇਆ, ਤੂੰ ਦੇਖਦੀ ਜਾਈ, ਜਦੋਂ ਇਹਨੂੰ ਜਿੰਮ ਲੈ ਕੇ ਜਾਇਆ ਕਰੂੰ, ਉੱਥੇ ਜਿੰਮ ਲਾਇਆ ਕਰਾਂਗੇ ਅਸੀਂ ਦੋਨੇ ਜਾਣੇ, ਇਹ ਤਾਂ ਸਲਿਮ ਹੋ ਜੂ ਪਤਲੀ।
ਮੇਰੀ ਗੱਲ ਸੁਣ, ਮਾੜੀ ਮੋਟੀ ਜਿਹੜੀ ਪਿੰਡ 'ਚ ਬਚੂਗੀ ਨਾ ਉਹ ਰੱਖ ਲਈ, ਹੁਣ ਕਿਤੇ ਊਂ ਉਡਾ ਦੇ।
ਉਹ ਐ ਕਿਧਰੇ ਨਹੀਂ ਕੁਛ ਹੁੰਦਾ।
ਹੁਣ ਜਿੰਮਾਂ 'ਚ ਲੈ ਜੀ, ਉੱਥੇ ਦੱਸ ਇਹ ਤੋਂ ਕੀ ਕਰਾਉਣਾਗਾ।
ਇਹ ਤਾਂ ਕੌਡੀ ਕੂਡੀ ਖੇਡਦੀ ਰਹੀ, ਇਹਦੇ ਨਾਲ ਪੰਗਿਆਂ ਨਾ ਲੈ ਲਿਓ ਤੁਸੀਂ।
ਉਹ ਤਾਂ ਅਸੀਂ ਦੇਖ ਲਈ, ਉਹ ਤਾਂ ਦੇਖ ਲਈ, ਉਹ ਤਾਂ ਦੇਖ ਲਈ।
ਸਟਿਆ ਲਿਆ।
ਹਾਂ ਬਸ।
ਗੋਹਾ ਕੂੜਾ ਸਟਾ ਲਿਆ ਕਰੀ।
ਉਹ ਤਾਂ ਦੇਖ ਲਈ।
ਬੋਡੀ ਬਥੇਰਾ ਬਣ ਜੂ ਉਹਦੇ ਨਾਲ।
ਉਹ ਤਾਂ ਕੋਈ ਨਹੀਂ, ਆਪਾਂ ਰੱਖ ਲਾਂਗੇ ਨੌਕਰਾਣੀ।
ਚੱਲ ਚੰਗਾ, ਚੱਲ ਕੋਈ ਨਾ, ਵਧਾਈਆਂ ਹੁਣ ਤੈਨੂੰ ਹੈਂ, ਵਧਾਈਆਂ, ਪਾਰਟੀ ਦੇ।
ਨੌਕਰਾਣੀ ਤਾਂ ਐ ਕਰਦਾ ਜਿਵੇਂ।
ਮੱਚ ਗਏ ਲੋਕ ਓਏ, ਉਹ ਮੱਚ ਗਏ ਲੋਕ, ਦੇਖੋ ਮੱਚ ਗਏ, ਮੱਚ ਗਏ ਜਮਾ।
ਅੱਜ ਤਾਂ ਕੋਈ ਨਹੀਂ ਮੱਚਿਆ, ਤੂੰ ਮੱਚੇਗਾ ਸਾਰੇ ਦਾ ਸਾਰਾ, ਤੂੰ ਦੇਖਦਾ ਜਾਈਂ, ਤੇਰੇ ਤਾਂ ਪੈਟਰੋਲ ਦਾ ਪੀਪਾ ਪਾ ਕੇ ਨੰਗੂਗੀ ਇਹ। ਇਹ ਸਾਰਾ ਕੁਝ ਲੈ ਕੇ ਜਾਊ ਇਹਦੇ ਕੋਲ।
ਨਹੀਂ ਪਾਣੀ ਤਾਂ ਤੇਜ਼ ਹੀ ਵਾਲੀ ਐ, ਇਹ ਤਾਂ ਤੇਰੀ ਮੁੱਕੀ ਮਾਰ ਕੇ ਤੈਨੂੰ।
ਮੈਂ ਦੇਖੀ ਜੇ ਤਾਂ ਮੇਰੇ ਨਾਲ ਪੰਗਾ ਪੈ ਗਿਆ ਨਾ, ਝਾੜੂਆਂ ਨਾਲ ਕੁੱਟੂ, ਝਾੜੂਆਂ ਨਾਲ। ਮੇਰੇ ਵੀ ਦਿਲ 'ਚ ਰਹਿ ਗਈ ਇਹ ਗੱਲ। ਖਾ ਲਿਆ ਹੱਥ ਨੇ ਪੂੜਾ, ਮੈਂ ਤਾਂ ਪਕਾਉਂਦੀ ਨਹੀਂ ਰੋਟੀ ਹੱਥ ਨੇ।
ਮੇਰੀ ਗੱਲ ਤਾਂ ਸੁਣ, ਤੂੰ ਜੱਗੇ ਨਾਲ ਗੱਲ ਕਰਾ, ਕਿੱਥੇ ਆ, ਖੇਤ ਗਿਆ ਹੋਇਆ? ਫੋਨ ਕਰਕੇ ਉਹਨੂੰ ਬੁਲਾ, ਉਹਦੇ ਨਾਲ ਗੱਲ ਕਰ, ਉਹਨੂੰ ਦੱਸ ਕੇ ਆਹ ਗੱਲ ਹੋ ਗਈ, ਘਰੇ ਆ ਜਾ ਫਟਾਫਟ, ਛੇਤੀ ਫੋਨ ਲਾ ਦੇ ਭੱਜ ਕੇ ਜਾ ਕੇ।
ਮੈਂ ਫੋਨ ਚੱਕ ਲਿਆ, ਮੈਂ ਖੜ ਜਾ।
ਹੈ ਕਿੰਨੀ ਸੋਹਣੀ ਨਵਾਰੀ, ਬੈੱਡ ਵੀ ਨੇ, ਤਾਂ ਹੀ ਇਹਨੇ ਮੇਰੀ ਬੀਬੀ ਤੋਂ ਦਾਜ ਨਹੀਂ ਲੈਤਾ, ਸਾਰਾ ਕੁਝ ਪਹਿਲਾਂ ਹੀ ਬਣਾ ਰੱਖਿਆ। ਮੁੰਡਾ ਤਾਂ ਸਿਆਣਾ ਗਾ, LCD ਵੀ ਲਵਾ ਰੱਖੀ ਆ, ਚਲੋ ਵਧੀਆ ਹੈ ਤਾਂ।
ਕੀ ਗੱਲਾਂ ਜਿਹੀਆਂ ਕਰੀ ਜਾਂਦੇ ਸੀ?
ਨਹੀਂ ਜੀ, ਕੁਛ ਨਹੀਂ, ਗੱਲਾਂ ਤਾਂ ਮੈਂ ਤਾਂ ਐਂ ਕਹਿੰਦੀ ਸੀ, ਬੋਲੇ ਤਾਂ ਨਹੀਂ ਤੁਹਾਨੂੰ ਕੁਛ ਉਹ?
ਲੈ ਉਹ ਕੀ ਬੋਲਣਗੀਆਂ ਤੇਰੇ ਹੁੰਦੇ, ਕਮਾਲ ਕਰੀ ਜਾਂਦੀ ਐ।
ਜੀ ਮੈਨੂੰ ਐ ਦੱਸਿਓ ਵੀ ਬੈੱਡ ਬੁੱਡ ਅਲਮਾਰੀ ਅਲਮੂਰੀ ਤੁਸੀਂ ਪਹਿਲਾਂ ਹੀ ਬਣਾ ਰੱਖਿਆ ਸਾਰਾ ਕੁਛ।
ਹੈਂ? ਹਾਂ। ਲਾਹੌਰ ਹੁਣ, ਪਰ ਇਹ ਆਪਣੇ ਨਹੀਂ ਹੈਗੇ।
ਹੋਰ ਕੀ?
ਇਹ ਤਾਂ ਵੱਡੇ ਦੇ ਨੇ। ਜਿੰਨਾ ਚਿਰ ਉਹ ਨਹੀਂ ਆਉਂਦਾ ਆਪਾਂ ਰਾਜ ਕਰਾਂਗੇ ਬਸ।
ਨਹੀਂ ਫਿਰ ਉਹਦੀ ਬਹੂ ਨਹੀਂ ਕਹੂਗੀ ਵੀ ਉਹ ਸਾਡੇ ਕਮਰੇ 'ਚ ਕਿਉਂ ਪਿਆ?
ਨਾ, ਉਹ ਦੂਜੀ ਨਾਲ ਰਹਿ ਲੂ, ਐ ਕੀ ਹੁੰਦਾ, ਕੋਈ ਨਹੀਂ, ਇੰਨੇ ਹੌਲੀ ਹੌਲੀ ਆਪਾਂ ਆਪਦੇ ਲੈ ਲਾਂਗੇ। ਬਾਕੀ ਆਹ ਸਮਾਨ ਆ ਉਹਨਾਂ ਦਾ, ਜਦੋਂ ਉਹ ਆ ਗਏ ਆਹ ਕੱਢ ਦਾਂਗੇ, ਆਪਾਂ ਆਪਦੇ ਵਾਲਾ ਲੈ ਆਵਾਂਗੇ।
ਨਹੀਂ ਮੈਨੂੰ ਇਹ ਦੱਸੋ, ਆਪਣਾ ਤੁਹਾਡਾ ਕਮਰਾ ਕਿੱਥੇ ਹੈਗਾ?
ਇਹੀ ਆਪਣਾ ਕਮਰਾ, ਇਹ ਤਾਂ ਬਸ ਸਮਾਨ ਧਰਿਆ ਹੋਇਆ ਹੈ।
ਤੂੰ ਆਪਦੀ ਭਾਬੀ ਨਾਲ ਪੈਂਦਾ ਸੀ?
ਓਹੋ ਐ ਕਾਹਨੂੰ ਪੈਂਦਾ ਸੀ।
ਹਾਂ।
ਉਹ ਹੁਣ ਉਰੇ ਪਿਆ ਸਮਾਨ, ਉਹਨਾਂ ਨੂੰ ਕਿਹਾ ਮੈਂ ਚੱਲ ਧਰ ਲਓ, ਪੈਂਦਾ ਤਾਂ ਮੈਂ ਉਧਰ ਪਰਲੇ ਚ ਸੀ, ਬਾਗਲ ਚ ਪੈਂਦਾ ਹੁੰਦਾ ਸੀ।
ਫਿਰ ਅਗਲੀ ਆਪਾਂ ਨੂੰ ਬੋਲੂਗੀ ਨਹੀਂ?
ਐ ਕਿਵੇਂ ਬੋਲੂਗੀ, ਕਮਾਲ ਕਰੀ ਨੇ, ਤੈਨੂੰ ਕਿਹਾ ਤੂੰ ਮਹਾਰਾਣੀ ਆ ਘਰ ਦੀ, ਪਰਵਾਹ ਨਾ ਕਰ।
ਹੈਂ?
ਠੀਕ ਹੈ ਜੀ।
ਹਾਂ।
ਤੇ ਉਹ ਹੁਣ ਉਹ ਕੀ ਕਹਿੰਦੀ ਸੀ ਤੁਹਾਨੂੰ?
ਕੌਣ?
ਉਹ ਭਾਬੀ ਹੋਰੀ ਤੁਹਾਡੀ।
ਉਹ ਤਾਂ ਐਂ ਕਹਿੰਦੀਆਂ ਸੀ ਵੀ ਪਤਾ ਨਹੀਂ ਕਿੱਥੋਂ ਲਿਆਇਆ ਤੂੰ ਭਾਈ, ਸਾਨੂੰ ਦੱਸ ਤਾਂ ਦੇ। ਮਹਾ ਅਸੀਂ ਤਾਂ ਲਵ ਮੈਰਿਜ ਕਰਾਈ ਹੈ।
ਹਾਂ, ਕਿ ਇਹਦੇ ਘਰਦਿਆਂ ਨੂੰ ਸਾਰਿਆਂ ਨੂੰ ਪਤਾ।
ਹਾਂ, ਸਾਰਿਆਂ ਨੂੰ ਪਤਾ। ਕਹਿੰਦੇ ਕੀ ਪਤਾ ਕੱਢ ਕੇ ਲਿਆ ਹੋਵੇ। ਮਹਾ ਮੈਂ ਇਹੋ ਜਿਹਾ ਕੰਮ ਨਹੀਂ ਕਰਦਾ।
ਹਾਂ, ਕਿ ਇਹਦੇ ਪੇਕਿਆਂ ਨੇ ਤੋਰੀ ਆ।
ਮਹਾ ਮੈਂ ਤਾਂ ਤੁਹਾਡੇ ਮੂੰਹ ਕਣੀ ਦੇਖਦਾ ਸੀ ਵੀ ਤੁਸੀਂ ਕੀ ਕਹਿੰਦੇ ਹੋ।
ਹਾਂ।
ਹੈਂ, ਤਾਂ ਕਰਕੇ ਮੈਂ ਗੱਲ ਨਹੀਂ ਕਰੀ। ਇਸੇ ਕਰਕੇ ਮਹਾ ਮੈਂ ਬੰਜ ਬਰਾਬਰ ਕੱਢਿਆ।
ਫਿਰ?
ਫਿਰ ਬਸ ਚੁੱਪ ਕਰ ਗਿਆ। ਫਿਰ ਕਹਿੰਦੇ ਠੀਕ ਹੈ ਜੀ।
ਕੋਈ ਨਾ ਜੀ। ਤੁਸੀਂ ਨਾ ਚਿੰਤਾ ਨਾ ਕਰੋ, ਸਾਰਾ ਹੱਲ ਹੋ ਜੂ। ਇਹ ਤਾਂ ਜੇ ਬੋਲਣਗੇ ਨਾ, ਮੈਂ ਆਪੇ ਚੁੱਪ ਕਰਾਂਗੀ।
ਹਾਂ, ਬਸ ਠੀਕ ਹੈ।
ਠੀਕ ਹੈ।
ਹਾਂ ਹਾਂ, ਕੋਈ
ਠੀਕ ਹੈ, ਤੇ ਹੁਣ ਚਾਹ ਪਾਣੀ?
ਚਾਹ ਪਾਣੀ ਬਣਾ ਲਾ, ਉਹਦੇ ਪਿਆ ਸਮਾਨ ਸਾਰਾ।
ਤੁਸੀਂ ਬਣਾ ਕੇ ਲਿਆ ਕੇ।
ਮੈਂ ਲਿਆ ਦਿੰਦਾ, ਕਮਾਲ ਕਰੀ ਜਾਂਦੀ ਐ, ਇਹ 'ਚ ਕਹਿਣ ਵਾਲੀ ਗੱਲ ਹੈ। ਜੂਸ ਪੀਏਂਗੀ?
ਨਾ।
ਹਾਂ?
ਚਾਹ।
ਚਾਹ ਪੀਏਂਗੀ?
ਚਾਹ ਬਿਨਾਂ ਦੇਖੋ ਜੀ, ਇੱਕ ਟਾਈਮ ਮੈਂ ਤੁਹਾਡੇ ਬਿਨਾਂ ਸਾਰ ਸਕਦੀ ਹਾਂ, ਪਰ ਮੈਂ ਚਾਹ ਬਿਨਾਂ ਨਹੀਂ ਸਾਰ ਸਕਦੀ।
ਅੱਛਾ।
ਚਾਹ ਬਿਨਾਂ ਨਹੀਂ ਸਰਦਾ।
ਉਹ ਚਾਹ ਤਾਂ ਮੈਂ ਵੀ ਬਥੇਰੀ ਪੀਣਾ।
ਹਾਂ, ਬਸ ਇੱਕ ਕੱਪ ਚਾਹ ਦਾ ਲਿਆ ਦੋ, ਫੇਰ ਦੇਖੋ ਮੈਂ ਫਿਰ ਉਹ ਭੰਬੀਰੀ ਵਾਂਗੂ ਘੁੱਕਦੀ।
ਬਸ ਠੀਕ ਹੈ। ਨਾਲ ਖਾਣ ਨੂੰ ਕੀ ਲਿਆਵਾਂ?
ਅਬ ਭੁਜੀਆ।
ਭੁਜੀਆ? ਕਿਹੜਾ ਖਾਣਾ, ਮਿੱਠਾ ਕਿ ਦੂਜਾ ਨਮਕੀਨ?
ਮਿੱਠਾ ਨਮਕੀਨ ਜਿਹਾ ਹੋਵੇ, ਦੋਨੋਂ ਮਿਕਸ ਹੋਣ।
ਅੱਛਾ, ਬਿਸਕੁਟ ਹੋਰ ਕੁਛ?
ਲਿਆਉਂਗੇ?
ਲੈ ਕਮਾਲ ਆ, ਸਾਰਾ ਕੁਝ ਤੇਰੇ ਵਾਸਤੇ ਦੁਕਾਨ ਹਾਜ਼ਰ ਕਰਦਾ ਮੈਂ। ਹੈਂ, ਇਹ ਵੀ ਕੋਈ ਕਹਿਣ ਵਾਲੀ ਗੱਲ ਹੈ?
ਲਿਆਓ ਫਿਰ, ਜਾਓ।
ਹਾਂ, ਲਿਆ ਦੇਣਾ। ਤੇ ਡਰਨਾ ਨਹੀਂ ਇਹਨਾਂ ਤੋਂ ਬਸ।
ਨਾ ਜੀ, ਮੈਂ ਤਾਂ ਡਰਨ ਵਾਲੀ ਸ਼ੈ ਹੀ ਨਹੀਂ ਹੈਗੀ।
ਹਾਂ।
ਮੈਂ ਤਾਂ ਆਪਦੀ ਮਾਂ ਤੋਂ ਨੀ ਡਰਦੀ।
ਮੈਨੂੰ ਕਹਿੰਦੀਆਂ ਮੋਟੀ ਆ ਇਹ। ਉਹ ਮਹਾ ਤੁਸੀਂ ਛੱਡਿਆ ਕਰੋ, ਇਹਦਾ ਮਹਾ ਖੁੱਲੇ ਖਾਂਦੇ ਪੀਂਦੇ ਘਰੋਂ ਆ, ਹੈ ਕਿ ਨਹੀਂ? ਬਾਕੀ ਮਹਾ ਕੌਡੀ ਬਾਡੀ ਖੇਡਦੀ ਰਹੀ ਆ, ਮਹਾ ਇਹ ਤੋਂ ਦੂਰ ਹੀ ਰਹੋ। ਜੇ ਤੁਹਾਨੂੰ ਢਾਹ ਲਿਆ ਨਾ, ਇਹ ਨਹੀਂ ਪਤਾ ਮਹਾ ਸਾਡਾ ਗਲ ਗੁਲ ਘੋਟ ਦੇ ਮਾਰ ਦੇ।
ਅਬ ਇੰਨਾ ਦਬਕਾ ਵੀ ਨਹੀਂ ਦੇਈਦਾ ਹੁੰਦਾ ਜੀ, ਕਈ ਵਾਰ।
ਉਹ ਫਿਰ ਹੁਣ ਮੈਂ ਤਾਂ ਕਹਿਤਾ, ਫਲੋ ਫਲੋ ਚ ਕਹਿਤਾ ਹੁਣ ਮੈਂ।
ਅਗਲਾ ਭਾਰੀ ਪੈ ਕੋਈ ਨਾ, ਇਹ ਤਾਂ ਮੈਂ ਦਬਦੀ ਨਹੀਂ।
ਹਾਂ ਬਸ।
ਦਬਦੀ ਨਹੀਂ ਹੈਗੀ ਮੈਂ।
ਬਸ ਫਿਰ, ਬਸ।
ਦਬਣ ਵਾਲੀ ਸ਼ੈ ਨਹੀਂ ਹੈਗੀ ਮੈਂ।
ਮੈਂ ਲਿਆਉਣਾ ਚਾਹ ਬਣਾ ਕੇ, ਹੈਂ?
ਹਾਂਜੀ, ਸੋਹਣੀ ਚਿੱਟੀ।
ਮਿੱਠਾ ਕਿੰਨਾ ਕੁ ਰੱਖਾਂ?
ਮਿੱਠਾ ਘੱਟ ਰੱਖਿਓ, ਚਿੱਟੀ ਜੀ ਚਾਹ ਬਣਾ ਕੇ ਰੱਖਿਓ।
ਚਿੱਟੀ ਜੀ?
ਚਿੱਟੀ ਚਾਹ ਪੀਂਦੀ ਹਾਂ ਮੈਂ।
ਮੈਂ ਤਾਂ ਲਾਲ ਜੀ ਵਾਲੀ ਪੀਣਾ।
ਨਾ, ਮੈਨੂੰ ਨਹੀਂ ਵਧੀਆ ਲੱਗਦੀ ਜੀ ਲਾਲ।
ਚੱਲ ਫਿਰ ਹੁਣ ਅੱਜ ਤੋਂ ਬਾਅਦ ਚਿੱਟੀ ਪੀਣ ਲੱਗ ਜਾਂਗੇ।
ਹਾਂਜੀ, ਚਿੱਟੀ ਜੀ ਚਾਹ ਬਣਾ ਲਿਓ।
ਹਾਂ ਹਾਂ, ਚੰਗਾ।
ਤੇ ਦਬਿਓ ਨਾ, ਉਹਨਾਂ ਤੋਂ ਡਰਨਾ ਨਹੀਂ।
ਮੈਂ ਨਹੀਂ ਦਬਦਾ। ਹੋਰ ਹੁਣ।
ਫਿਰ ਕੀ ਹੋਇਆ ਹੈ ਵੱਡੀ ਦਾ ਕਮਰਾ? ਲਾਭੋ, ਕਬਜ਼ਾ ਵੀ ਤਾਂ ਕਰ ਸਕਦੀ ਹਾਂ। ਜਿੱਥੇ ਮੈਂ ਪੇਕਿਆਂ ਨੂੰ ਘਰ ਕਬਜ਼ੇ ਤੇ ਦਵਾਤਾ, ਇਹ ਤਾਂ ਫਿਰ ਵੀ ਇੱਕ ਕਮਰਾ। ਦੇਖਦੀ ਚੱਲ, ਆਹ ਕਮਰੇ ਚੋਂ ਬਾਹਰ ਹੀ ਨਹੀਂ ਨਿਕਲਣਾ ਹੁਣ, ਇੱਥੇ ਹੀ ਕਬਜ਼ਾ ਕਰਨਾ, ਨਾਲੇ ਕਮਰੇ ਤੇ ਨਾਲੇ ਸਮਾਨ ਤੇ।
ਆ ਜਾਓ, ਗੜਬੇੜਾਂ ਦਾ ਫੋਨ ਕੀਤਾ ਤੁਹਾਨੂੰ।
ਰੇਹ ਸਿੱਟੀ ਜਾਂਦਾ ਸੀ ਬਾਣ ਚ। ਕੀ ਹੋ ਗਿਆ ਹੁਣ? ਇਹੋ ਜਿਹੀ ਕੀ ਬਿਪਤਾ ਪੈ ਗਈ?
ਬਿਪਤਾ ਕੀ ਪੈਣੀ ਆ, ਆ ਛੋਟਾ ਵਿਆਹ ਕਰਾ ਲਿਆ ਆ।
ਆਹ ਗੱਲ ਦੱਸਣ ਦੇ ਮਾਰੇ ਫੋਨ ਕਰਿਆ ਮੈਨੂੰ?
ਆਹ ਦੱਸਣ ਦੇ ਮਾਰੇ, ਪਤਾ ਕਿੰਨੀ ਤੇਜ਼ ਆ ਉਹ ਜਨਾਨੀ ਜਿਹੜੀ ਲੈ ਕੇ ਆਇਆਗਾ। ਅਹੀ ਦੀ ਪਈ ਆ ਮੈਂਸ ਵਰਗੀ ਮੋਟੀ ਡਾਢੀ, ਐਡਾ ਤਾਂ ਮੇਰਾ ਮੁੱਕਾ ਮਾਰਿਆ ਉਹਨੇ।
ਤੁਹਾਡਾ ਦਿਮਾਗ ਦਮੂਗ ਸਹੀ ਆ ਮਾੜਾ ਮੋਟਾ?
ਤੇ ਸਾਡੇ ਦਿਮਾਗ ਨੂੰ ਕੀ ਹੋਇਆ? ਦਿਮਾਗ ਤਾਂ ਉਹਦਾ ਹਿੱਲ ਗਿਆ ਕੰਜਰ ਦਾ।
ਇਹਨੂੰ ਤਾਂ ਕੋਈ ਮੈਂਸ ਨਹੀਂ ਖੋਲਣ ਦਿੰਦਾ ਕਿੱਲੇ ਤੋਂ, ਕੁੜੀ ਕਿਹਨੇ ਦੇਣੀ?
ਮੈਨੂੰ ਨਹੀਂ ਪਤਾ ਕਿਹਨੇ ਦੇਣੀ ਆ, ਕਹਿੰਦਾ ਲਵ ਮੈਰਿਜ ਕਰਾ ਕੇ ਲਿਆਇਆਗਾ।
ਮੈਨੂੰ ਤਾਂ ਹਜੇ ਵੀ ਨਹੀਂ ਤੁਹਾਡੀ ਗੱਲ ਤੇ ਯਕੀਨ ਆਈ, ਤੂੰ ਕਹੀ ਕੀ ਜਾਨੀ ਆ, ਛੋਟੇ ਵਿਆਹ ਕਰਾ ਲਿਆ।
ਛੋਟਾ ਤੇਰਾ ਭਾਈ ਵਿਆਹ ਕਰਾ ਲਿਆ ਆ, ਸੁਣ ਗਿਆ ਹੁਣ ਤਾਂ?
ਵਿਆਹ ਕਰਾ ਲਿਆ ਆ?
ਆਹੋ, ਲੈ ਕੇ ਵੀ ਇੰਨੀ ਕੁ ਹੌਲੀ ਜਨਾਨੀ ਆਇਆਗਾ, ਇੱਥੇ ਪਈ ਆ ਵਿੱਘੇ ਦੇ ਫਿੱਲਰੀ।
ਇਹਨੂੰ ਕੁੜੀ ਕਿਹਨੇ ਦਿੱਤੀ ਕੰਜਰ ਦੇ ਨੂੰ?
ਕੁੜੀ ਕਿਹਨੇ ਦੇਣੀ ਤੀ? ਕਹਿੰਦਾ ਮੇਰੇ ਤਾਂ ਗੱਲਬਾਤ ਤੀ ਪਹਿਲਾਂ ਉਹਦੇ ਨਾਲ।
ਗੱਲਬਾਤ ਸੀ? ਮੈਨੂੰ ਤਾਂ ਐਂ ਲੱਗਦਾ ਸੀ ਇਹ ਊਈਂ ਆ ਕਿਤੇ ਬੁੱਧੂ ਜਿਹਾ।
ਆਹੋ।
ਇੰਨਾ ਤੇਜ਼ ਹੈ।
ਦੇਖਣ ਨੂੰ ਜਿਹੜਾ ਬੁੱਧੂ ਲੱਗਦਾ ਹੁੰਦਾ ਨਾ, ਓਨੀ ਤਿੱਖਾ ਹੁੰਦਾ ਉਹ।
ਮੇਰੀ ਚੁੰਡੀ ਵੱਢ, ਮੈਨੂੰ ਤਾਂ ਐਂ ਲੱਗੀ ਜਾਂਦਾ ਵੀ ਜਿਵੇਂ ਤੂੰ ਹਜੇ ਮਜ਼ਾਕ ਕਰੇ ਨਹੀਂ, ਵੱਢੀਂ ਮਾੜੀ ਜਿਹੀ, ਫਿਰ ਮੈਨੂੰ ਯਕੀਨ ਆਊ।
ਲੈ, ਹੁਣ ਆ ਗਿਆ ਯਕੀਨ?
ਗੱਲ ਤਾਂ ਤੇਰੀ ਸਹੀ ਆ। ਇਹ ਨਾ ਸਾਰਾ ਕਰਿਆ ਕਰਾਇਆ ਤੁਹਾਡਾ ਦੋਨਾਂ ਜਾਣੀਆਂ ਦਾ। ਮੈਂ ਸੁਣਦਾ ਹੁੰਦਾ ਸੀ ਤੁਹਾਡੀਆਂ ਗੱਲਾਂ ਬਾਤਾਂ ਵੀ ਇਹਨੂੰ ਵਿਆਹ ਨਹੀਂ ਹੋਣ ਦੇਣਾ, ਜ਼ਮੀਨ ਆਪਣੇ ਕੋਲੇ ਰਹਿ ਜੂਗੀ। ਕੱਢਤਾ ਨਾ ਬਰੋਬਰ ਪੰਜ ਅਗਲੇ ਨੇ।
ਮੈਂ ਨਹੀਂ ਤੀ ਕਹਿੰਦੀ, ਪਾਲੋ ਕਹਿੰਦੀ ਹੁੰਦੀ ਸੀ ਇਹ ਗੱਲ।
ਹਾਮੀ ਭਰਦੀ ਹੁੰਦੀ ਸੀ ਨਾ ਵਿੱਚ ਤੂੰ, ਮੁੱਕਰ ਨਾ ਹੁਣ, ਮੈਨੂੰ ਸਾਰੀਆਂ ਗੱਲਾਂ ਦਾ ਪਤਾ।
ਹਾਮੀ ਤਾਂ ਫਿਰ ਮੈਂ ਭਰਦੀ ਹੁੰਦੀ ਸੀ। ਮੈਂ ਤਾਂ ਐਂ ਕਿਹਾ ਸੀ ਪਾਲੋ ਨੂੰ, ਮਹਾਂ ਨੀਰੇ ਵਾਲੇ ਨਹੀਂ ਉਹਦਾ ਮੰਜਾ ਡਾਹੁਣਾ, ਮਹਾਂ ਕੋਠੇ ਤੇ ਪਾ ਦੇਣੇ ਉਹਦਾ ਇੱਕ ਕਮਰਾ। ਪਾਲੋ ਕਹਿੰਦੀ ਨਹੀਂ, ਕਹਿੰਦੀ ਕੁਛ ਨਹੀਂ ਹੁੰਦਾ, ਆਖੇ ਉੱਥੇ ਹੀ ਪਾਇਆ ਪੈ ਜਿਆ ਕਰੂਗਾ। ਅੱਜ ਉਹਨੇ ਗੱਲਾਂ ਸੁਣ ਲਈਆਂ ਸਾਡੀਆਂ, ਆਥਣ ਨੂੰ ਉਹਨੇ ਲਿਆ ਕੇ ਖੜਾਤੀ ਅਗਲੀ।
ਹੁਣ ਨਾ ਤਾਂ ਇੱਥੋਂ ਕਮਰਾ ਕਮਰਾ ਆਉਣਾ, ਨਾ ਖੇਤੋਂ ਖੁੱਡ ਖੁੱਡ ਆਉਣਾ, ਝਾਕੀ ਜਾਇਓ।
ਅਸੀਂ ਕੀ ਝਾਕਾਂਗੇ? ਝਾਕੂਗੀ ਤਾਂ ਉਹ ਵੀ ਨਾਲ ਹੀ, ਅਸੀਂ ਕਿਹੜਾ ਕੱਲੀਆਂ ਫਿਰ।
ਉਹ ਤਾਂ ਕਿਉਂ ਝਾਕੂਗੀ? ਉਹ ਤਾਂ ਨਜ਼ਾਰੇ ਲਊ ਇੱਥੇ ਆ ਕੇ, ਐਸ਼ ਕਰਾਊ ਇਹ।
ਐਸ਼ ਕਿਵੇਂ ਕਰਾਊਗਾ? ਅਸੀਂ ਨਹੀਂ ਕਿਸੇ ਦੇ ਭਾਂਡੇ ਭੂੰਡੇ ਮਾਂਜਦੀਆਂ ਜੂਠੇ, ਆਪਾਂ ਤਾਂ ਭਾਈ ਮਾਂਜਦੇ ਨਹੀਂ ਹੈਗੇ, ਦੇਖ।
ਹੁਣ ਤਾਂ ਤੂੰ ਕਹਿ ਕੇ ਹਟੀ ਮੈਂ ਅੰਦਰੋਂ ਹੀ, ਤੁਹਾਨੂੰ ਕੀ ਦਿਵਾਲਾ ਅਗਲੀ?
ਉਹ ਤਾਂ ਅੰਦਰ ਵੜਨ ਸਾਰ ਮੇਰਾ ਮੁੱਕਾ ਮਾਰਿਆ ਤੀ ਉਹਨੇ ਤਾਂ ਐਡਾ।
ਬਸ ਫਿਰ ਦਿਖਾ ਦੀ ਨਾ ਟ੍ਰੇਲਰ ਤੁਹਾਨੂੰ, ਫਿਲਮ ਹਜੇ ਬਾਕੀ ਹੈ ਸਾਰੀ।
ਕੋਈ ਗੱਲ ਨਹੀਂ, ਫਿਰ ਅਸੀਂ ਵੀ ਦੋ ਜਣੀਆਂ ਫੜ ਕੇ ਜੁੰਡਾ ਥੱਲੇ ਲੈ ਲਿਆ ਕਰਾਂਗੇ।
ਰੁਕ, ਮੈਂ ਦੇਖ ਕੇ ਆਉਣਾ ਮਾੜਾ ਜਿਹਾ ਕੀ ਗੱਲਬਾਤ ਹੈ।
ਦੇਖ ਆ, ਊਂ ਨਾ ਕਿਤੇ ਕਾਟੀ ਫਸਾ ਕੇ ਬਹਿ ਜੀਂ ਉਹਦੇ ਨਾਲ।
ਕਾਟੀ ਫਸਾਉਣ।
ਆਹੋ।
ਤੂੰ ਹੀ ਨਹੀਂ ਸਾਂਭਦੀ ਕੱਲੀ।
ਹਾਂ, ਮੈਂ ਨਹੀਂ ਸਾਂਭਦੀ। ਨਹੀਂ, ਨਹੀਂ, ਤੇਰੀ ਨੀਤ ਵਿਗੜ ਜਾਂਦੀ ਹੈ ਦੇਖ ਕੇ ਕੁੜੀਆਂ।
ਕਿਧਰੇ ਨੀ ਨੀਤ ਵਿਗੜਦੀ, ਖੜ ਜਾ ਮਾੜਾ ਜਿਹਾ ਮੈਂ ਦੇਖ।
ਚੱਲ ਮੈਂ ਵੀ ਆਉਣੀ ਆ।
ਆ ਤੈਂ ਕੀ ਲੈਂਦੀ ਅਸਾ ਸਾਡੇ ਵਾਲੇ ਕੰਜਰ ਦੇ ਨੇ।
ਹਾਂਜੀ, ਕੌਣ ਹੋ ਤੁਸੀਂ? ਐ ਸਿੱਧਾ ਮੂੰਹ ਚੱਕਿਆ ਕਮਰੇ ਨੂੰ।
ਮਾਲਕ ਆਂ ਮੈਂ ਘਰ ਦਾ, ਜੇਠ ਆਂ ਤੇਰਾ।
ਤੇ ਫਿਰ ਜੇਠ ਹੋਵੇਂਗਾ, ਥਾਂ ਸਿਰ ਲੱਗਦਾਗਾ।
ਮਾੜਾ ਮੋਟਾ ਘੁੰਡ ਘੰਡ ਕੱਢ ਲਾ ਮਾੜੀ, ਸ਼ਰਮ ਮੰਨ ਲਾ।
ਕਾਹਦਾ ਘੁੰਡ ਕੱਢਾਂ? ਮੈਨੂੰ ਪਤਾ ਵੀ ਤੂੰ ਮੇਰੇ ਰਿਸ਼ਤੇਦਾਰ ਚ ਕੀ ਲੱਗਦਾ।
ਕੀ ਲੱਗਦਾ?
ਮੈਨੂੰ ਕੀ ਪਤਾ ਕੀ ਲੱਗਦਾ?
ਜੇਠ ਲੱਗਦਾ, ਤੈਨੂੰ ਦੱਸੀ
ਤੇ ਫਿਰ ਜੇਠ ਲੱਗਦਾ, ਲੱਗਦਾ ਸਹੀ। ਤੂੰ ਐ ਸਿੱਧਾ ਕਮਰੇ 'ਚ ਆ ਗਿਆ, ਤੈਨੂੰ ਪਤਾ ਇੱਕ ਜਨਾਨੀ ਦੇ ਕਮਰੇ 'ਚ ਬੰਦਾ ਕਮਰੇ 'ਚ ਨਹੀਂ ਵੜ ਸਕਦਾ, ਤੇਰੇ ਤੇ ਕੇਸ ਪਵਾ ਦੂੰ ਮੈਂ।
ਤੈਨੂੰ ਐ ਪਤਾ ਕਮਰਾ ਕਿਹਦਾ ਇਹ?
ਕਿਹਦਾ ਹੈਗਾ?
ਮੇਰਾ।
ਕਿਉਂ, ਤੇਰਾ ਕਮਰੇ ਤੇ ਨਾਂ ਲਿਖਿਆ ਹੋਇਆ ਵੀ ਤੇਰਾ ਕਮਰਾ ਗਾ। ਕੰਮ ਕਰ ਆਪਦਾ, ਸਿੱਧਾ ਹੋ ਕੇ ਬਾਹਰ ਨਿਕਲ ਚੱਲ।
ਸੱਚੀ ਬੜੀ ਤੇਜ਼ ਆ ਓਏ, ਕਿੱਥੋਂ ਦੋ ਵੀ ਲੈ ਜਿਹੜਾ ਹੱਕ ਲਿਆ ਇਹ, ਇਹ ਮਰਵਾਊਗਾ ਕੰਜਰ ਦਾ।
ਕਿੱਥੇ ਤੁਰਿਆ ਆਇਆ ਸਿੱਧਾ ਹੀ ਮੂੰਹ ਚੱਕ ਕੇ।
ਇਹਨੂੰ ਤਾਂ ਐਂ ਸੀਗਾ ਵੀ ਮੈਂ ਡਰਾ ਕੇ ਕਮਰੇ ਚੋਂ ਬਾਹਰ ਕੱਢ ਦੂੰ।
ਹੁਣ ਨਹੀਂ, ਹੁਣ ਤਾਂ ਜਿਹੜੇ ਕਮਰੇ ਤੇ ਕਬਜ਼ਾ ਹੋ ਗਿਆ ਤਾਂ ਸਮਝ ਲਓ ਹੋ ਗਿਆ।
ਉਹ ਹੋ ਜਾ ਗਰਮ।
ਓਏ ਗੋਦੂਆ ਜਿਹਾ।
ਹਾਂ ਬਈ।
ਉਹ ਤੂੰ ਆ ਕੀ ਬੰਜ ਕੱਟਤਾ?
ਕਿਹੜਾ ਵੰਜ?
ਉਹ ਪਤੰਦਰਾ ਦੋ ਬਿੱਲੇ ਇੰਜਣ ਬਿਠਾ ਰੱਖਿਆ ਅੰਦਰ ਲਿਆ ਕੇ।
ਉਹ ਲੈ ਮੇਰੇ ਘਰ ਵਾਲੀ ਆ, ਤੂੰ ਕੀ ਕਹੀ ਜਾਂਦਾ?
ਸਾਨੂੰ ਦੱਸਤਾ ਜਾਂਦਾ ਯਾਰ ਤੂੰ।
ਇਹ ਚ ਦੱਸਣ ਵਾਲੀ ਕਿਹੜੀ ਗੱਲ ਆ ਬਈ? ਮੈਂ ਪਿਆਰ ਕਰਦਾ ਸੀ ਉਹਨੂੰ, ਉਹ ਮੈਨੂੰ ਕਰਦੀ ਸੀ, ਮੈਂ ਵਿਆਹ ਕੇ ਲਿਆ ਆਇਆ।
ਉਹ ਕੰਜਰ ਤਾਂ ਮੈਨੂੰ ਦੱਸਦਾ ਮੈਂ ਵੱਡਾ ਘਰੇ ਕੋਈ ਹੱਲ ਕਰਦੇ ਤੇਰਾ ਸੌ ਵਿਆਹ ਕਰਦੇ ਗਾਜਿਆਂ ਬਾਜਿਆਂ ਨਾਲ, ਤੂੰ ਹੀ ਲਿਆ ਕੇ ਸੁੱਟਤੀ ਅੰਦਰ।
ਉਹ ਭਰਾਵਾ, ਇਹ ਗੱਲਾਂ ਨੂੰ ਤਾਂ ਸਾਲ ਦੋ ਸਾਲ ਹੋ ਗਏ ਕਹਿੰਦਿਆਂ ਨੂੰ, ਹੋਇਆ ਤਾਂ ਹੈ ਨਹੀਂ ਹਲੇ ਤੱਕ।
ਉਹ ਤੂੰ ਕੋਈ ਢੰਗ ਦੀ ਗੱਲ ਕਦੇ ਕਰੀ ਸਾਡੇ ਕੋਲੇ ਵੀ ਐਂ ਕਰਕੇ ਐਂ ਗੱਲਬਾਤ ਆ?
ਢੰਗ ਦੀ ਕੀ ਕਰਨੀ ਆ, ਹੁਣ ਤੁਹਾਨੂੰ ਕਿਹੜਾ ਪਤਾ ਨਹੀਂ ਵੀ ਹੁਣ ਅਸੀਂ ਤਾਂ ਵਿਆਹ ਕਰਾ ਲਿਆ, ਹੁਣ ਛੋਟੇ ਦਾ ਤਾਂ ਕਰਨੇ ਸੀ, ਤੁਸੀਂ ਕਰਿਆ ਨਹੀਂ ਹੈਗਾ। ਹਾਰ ਕੇ ਭਾਈ ਮੈਨੂੰ ਕੁਛ ਨਾ ਕੁਛ ਕਰਨਾ ਪੈ ਗਿਆ ਫਿਰ।
ਓਏ ਕਰਿਆ ਤਾਂ ਐਂ ਸੀ ਵੀ ਇਹ ਕਬੀਲਦਾਰੀ ਸੈੱਟ ਨਹੀਂ ਸੀਗੀ, ਤੇਰਾ ਵਿਆਹ ਪੂਰਾ ਘੈਂਟ ਕਰਦੇ।
ਇਹ ਨਹੀਂ ਲੋਟ ਹੁੰਦੀ ਫਿਰ ਕਦੇ। ਆਹ ਦੋਨੇ ਜਾਣੀਆਂ ਰਲ ਕੇ ਕਹਿੰਦੀਆਂ ਅਸੀਂ ਨਹੀਂ ਦਿੰਦੀਆਂ ਰੋਟੀ ਪਾਣੀ ਤੈਨੂੰ, ਮੈਂ ਤਾਂ ਫਿਰ ਬੰਜ ਕੱਢਣਾ ਹੀ ਸੀ ਬਾਈ।
ਤੂੰ ਮੈਨੂੰ ਦੱਸ ਦਿੰਦਾ, ਰੋਟੀ ਕਿਵੇਂ ਦਿੰਦੀ ਤੈਨੂੰ ਹੈ?
ਉਹ ਬਾਈ ਤੂੰ ਤਾਂ ਨਿਕਲ ਜਾਣਾ ਕੰਮ ਤੇ, ਉਹ ਵੱਡਾ ਊਂ ਨਹੀਂ ਘਰੇ ਵੜਦਾ, ਉਹ ਬੈਠਾ ਗਾ ਕਿੰਨੇ 6-6 ਮਹੀਨੇ ਹੋ ਗਏ ਉਹਨੂੰ, ਫਿਰ ਹੁਣ ਮੈਂ ਤਾਂ ਕਰਾਉਣੀ ਸੀ ਬਾਈ।
ਤੇ ਸੁਭਾਅ ਦੀ ਬੜੀ ਨਰਮ ਲੈ ਪਤੰਦਰਾ, ਜਮੀ ਮੂੰਹ 'ਚ ਬੋਲ ਹੀ ਨਹੀਂ ਹੈਗਾ ਉਹ ਵਿਚਾਰੀ ਦੇ।
ਚੱਲ ਹੁਣ ਬਾਹਲਾ ਨਾ ਬੋਲ, ਆ ਚਾਹ ਜੀ ਪਾ ਕੇ ਲੈ ਕੇ ਚੱਲਦੇ ਆ, ਭੁਜੀਆ ਫੜ ਲੈ ਤੂੰ, ਅੰਦਰ ਲੈ ਜਾਂਦੇ ਆ।
ਇਹੋ ਜਿਹੇ ਡੱਬੇ ਤਾਂ ਉਹ 35 40 ਖਾ ਜੂਗੀ, ਇਹਦੇ ਨਾਲ ਨਹੀਂ ਕੁਛ ਹੁੰਦਾ ਉਹਨੂੰ।
ਉਹ ਕੋਈ ਨਹੀਂ, ਤੂੰ ਲੈ ਕੇ ਚੱਲ, ਮੈਂ ਚਾਹ ਲਿਆਉਣਾ ਪਾ ਕੇ।
ਤੂੰ ਹੀ ਲੱਗ ਭਰਾ ਮੂਹਰੇ, ਮੈਥੋਂ ਨਹੀਂ ਤੁਰੀਦਾ।
ਚੱਲ ਆ ਜਾ ਚੱਲ।
ਈ, ਓ ਮੇਰੇ ਲਾਲ ਪੱਗ ਵਾਲੇ ਸਰਦਾਰ ਜੀ,
ਹਾਂਜੀ ਹਾਂਜੀ, ਬੋਲੋ ਜੀ।
ਉਰੇ ਆਓ ਜੀ, ਤੁਹਾਨੂੰ ਗੱਲ ਦੱਸਾਂ ਇੱਕ।
ਲਓ ਆ ਗਈ ਜੀ। ਓਏ ਆ ਜਾ ਹੁਣ, ਲੰਘਿਆ, ਡਰੀ ਜਾਨਾ ਓਏ।
ਜੇਠ ਜੀ ਤਾਂ ਮੇਰੇ ਤੋਂ ਖੰਡ ਖਾ ਕੇ ਗਏ ਨੇ ਇੱਥੋਂ।
ਅੱਛਾ।
ਇਹ ਤੁਹਾਡੇ ਘਰ ਚ ਰਿਵਾਜ ਸੀਗਾ ਹਨਾ ਪਿਆਲਾ ਪਿਆਲਾ ਦੇਣ ਦਾ, ਇਹਨਾਂ ਨੇ ਮੈਨੂੰ ਦਿੱਤਾ ਨਹੀਂ, ਫਿਰ ਜੇਠ ਜੀ ਨੂੰ ਮੈਂ ਹੀ ਪਿਆਲਾ ਖਵਾਤਾ।
ਹਾਂ ਹਾਂ, ਲੈ ਬਹਿ ਜਾ ਬਹਿ ਜਾ, ਤੂੰ ਸੰਗੀ ਜੇ ਕਾਹਤੋਂ ਜਾਨਾ ਹੈ?
ਭੁਜੀਆ ਬਾਈ ਜੀ, ਭੁਜੀਆ ਭੁਜੀਆ ਦੇ ਦਿਓ।
ਭੁਜੀਆ ਤਾਂ ਇਹ ਤਾਂ ਨਾ ਖੁੱਲਾ ਖਾਂਦੀ ਆ ਯਾਰ, ਸਿੱਧੀ ਜੀ ਗੱਲ ਆ।
ਉਹਦਾ ਪਤਾ ਲੱਗਦਾ ਜੀ, ਸਿਹਤ ਤੋਂ ਪਤਾ ਲੱਗਦਾ।
ਹਾਂ,
ਚਾਹ ਉਹ ਸੀਗੀ ਕਾਲੀ ਜੀ ਆ।
ਕੀ ਹੋ ਗਿਆ? ਨਾ ਇੰਨੀ ਤਾਂ ਚਿੱਟੀ ਬਣਾਤੀ।
ਨਹੀਂ ਜੀ, ਫਿਰ ਵੀ ਹੋਰ ਚਿੱਟੀ ਕਰਨੀ ਸੀ। ਚੱਲ ਕੋਈ ਨਾ, ਅੱਜ ਦਾ ਦਿਨ ਮੈਂ ਪੀ ਲੈਣੀ ਆ।
ਚੱਲ ਕੋਈ ਨਹੀਂ ਫਿਰ ਉਹ। ਹਾਂ ਹਾਂ, ਹੋਰ ਦੱਸ।
ਜੇਠ ਜੀ ਨੇ ਨਹੀਂ ਚਾਹ ਪੀਣੀ?
ਨਹੀਂ ਇਹ ਕਹਿੰਦਾ ਮੈਂ ਕੋਈ ਨਹੀਂ, ਤੁਸੀਂ ਦੋਨੇ ਜਾਣੇ ਪੀ ਲਓ ਕਹਿੰਦਾ।
ਅੱਛਾ ਹਾਂ,
ਹਾਂ ਹਾਂ ਹਾਂ, ਤੈਨੂੰ ਕੁਛ ਕਿਹਾ ਤਾਂ ਨਹੀਂ?
ਮੈਂ ਕਿਹਾ ਚੱਲ ਗੱਲਾਂ ਸੁਣ ਲਈਏ ਜੀ ਮਾੜੀਆਂ ਜਿਹੀਆਂ। ਨਾ ਨਾ, ਮੈਂ ਤਾਂ ਵਧੀਆ ਵਧੀਆ ਬੁਲਾਇਆ ਜਿੰਨੇ ਵਧੀਆ ਐਨੇ ਵਧੀਆ ਵਧੀਆ ਬੁਲਾਇਆ।
ਠੀਕ ਹੈ ਸੁਭਾਅ ਦੀ? ਅੱਛਾ ਵਧੀਆ ਬੁਲਾਇਆ, ਠੀਕ ਹੈ, ਦੱਸ ਦੇ ਫਿਰ ਤਾਂ।
ਨਾ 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 ਨਾ, ਆਪਾਂ ਨਹੀਂ ਕਿਸੇ ਨੂੰ ਐਂ ਦਿੰਦੇ ਹੈਗੇ ਜੀ।
ਚਾਹ ਚ ਨੂਣ ਪਾ ਰੱਖਿਆ?
ਹੈਂ ਪੈ ਗਿਆ ਹੋਣਾ। ਦੇਖ ਮੈਂ ਤਾਂ ਪਹਿਲੀ ਵਾਰੀ ਬਣਾਈ ਹੈ, ਤੈਨੂੰ ਸਹੀ ਦੱਸਾਂ। ਹੈਂ ਹਾਂ,
ਅੱਛਾ ਤੇ ਹਾਂਜੀ ਜੇਠ ਜੀ, ਤੁਹਾਡੀ ਕੀ ਸੇਵਾ ਕਰੀਏ? ਕਿਹੜੀ ਸੇਵਾ ਚਾਹੀਦੀ ਹੈ ਤੁਹਾਨੂੰ?
ਮੈਨੂੰ ਤਾਂ ਕੋਈ ਸੇਵਾ ਨਹੀਂ ਚਾਹੀਦੀ ਜੀ, ਬਸ ਤੁਸੀਂ ਹੱਸਦੇ ਖੇਡਦੇ ਰਹੋ, ਬਸ ਇੰਨੀ ਮਿਹਰਬਾਨੀ ਕਰੋ।
ਹਾਂ ਬਸ ਇੱਕ ਗੱਲ ਸੁਣ ਲਓ ਜੇਠ ਜੀ, ਤੁਹਾਡੀ ਸੇਵਾ ਤਾਂ ਮੈਂ ਕਰਤੀ, ਜੇ ਮੈਨੂੰ ਪਤਾ ਵੀ ਤੁਸੀਂ ਸੇਵਾ ਭਾਲਦੇ ਸੀਗੇ। ਹੁਣ ਜਠਾਣੀ ਨੂੰ ਸਮਝਾ ਦਿਓ ਮਾੜੀ ਜੀ ਵੀ।
ਇਹੋ ਜਿਹਾ ਕੀ ਕਹਤਾ?
ਹਾਂਜੀ ਨਹੀਂ ਜੀ, ਇਹ ਤਾਂ ਮੇਰੀ ਤੇ ਜੇਠ ਜੀ ਦੀ ਗੱਲ ਆ।
ਕੀ ਕਹਤਾ?
ਇਹ ਨਾ ਤੁਸੀਂ ਮੇਰੀ ਗੱਲ ਆ, ਜੋੜ ਕੇ ਬੇਨਤੀ ਆ, ਆਪਣੀਆਂ ਗੱਲਾਂ ਇਹ ਕਮਰੇ 'ਚ ਹੀ ਰਹਿਣ ਦਿਓ, ਬਾਹਰ ਨਾ ਕੱਢਿਓ।
ਹਾਂ ਹਾਂ, ਅੱਛਾ ਅੱਛਾ। ਭਾਬੀ ਕੀ ਕਹਿੰਦੀ ਸੱਚ, ਬੋਲੀ ਤਾਂ ਨਹੀਂ ਕੁਛ?
ਉਹ ਤਾਂ ਕੀ ਬੋਲੇ ਵਿਚਾਰੀ ਜੀ ਹੁਣ।
ਹੈ ਹੈ ਹਾਂ, ਬੋਲਣਾ ਵੀ ਨਹੀਂ ਚਾਹੀਦਾ।
ਹੁਣ ਬੋਲਦੀ ਵੀ ਨਹੀਂ ਜੀ, ਹੁਣ ਨਹੀਂ ਬੋਲਦੀ, ਕਿਉਂਕਿ ਜੇਠ ਜੀ ਨੂੰ ਮੇਰਾ ਪਤਾ ਲੱਗ ਗਿਆ ਵੀ ਮੈਂ ਕਿਵੇਂ ਦੀ ਕੁੜੀ ਆ।
ਹੂੰ ਹਾਂ, ਸੁਭਾਅ ਤਾਂ ਬਹੁਤ ਨਰਮ ਹੈ ਇਹਦਾ, ਬਹੁਤ ਨਰਮ ਸੁਭਾਅ ਦੀ ਆ।
ਬਾਹਲਾ ਨਰਮ ਸੁਭਾਅ ਚੱਕੀ ਫਿਰਦੀ ਆ ਜੀ ਮੈਂ ਤਾਂ, ਸੌਣ ਲੱਗੇ।
ਹਾਂ, ਬਹੁਤ ਨਰਮ ਹੈ, ਜਮੇ ਚੂੰ ਨਹੀਂ ਕਰਦੀ। ਜਿਵੇਂ ਮੰਨ ਲਾ ਕਹਿ ਤਾ ਬਸ ਉੱਥੇ ਹੀ ਖੜ ਜਾਂਦੀ ਹੈ, ਚਾਹੇ ਧੁੱਪੇ ਖੜਾ ਦੇ ਚਾਹੇ ਛਾਵੇਂ ਖੜਾ ਦੇ।
ਹਾਂ ਧੁੱਪੇ ਖੜ ਕੇ ਰੰਗ ਕਾਲਾ ਹੋ।
ਉਹ
ਹਾਂ ਐਵੇਂ ਮੈਂ ਮੇਰੇ ਘਰ ਵਾਲੇ ਦੀ ਗੱਲ ਪੂਰੀ ਮੰਨਦੀ ਆ ਜੀ ਮੈਂ।
ਹਾਂ, ਕਹਿਣ ਦੀਆਂ ਗੱਲਾਂ ਨੇ। ਹਾਂ, ਜਿਵੇਂ ਮੈਂ ਕਹੂੰ ਉਵੇਂ ਕਰਦੀ ਆ।
ਉਹ ਤਾਂ ਮੈਨੂੰ ਕਹਿੰਦੀ ਸੀ ਜੀ, ਕਹਿੰਦੀ ਲਵ ਮੈਰਿਜ ਕਰਾਈ ਆ ਮੁੰਡੇ ਨੇ, ਪੂਰਾ ਖਿਆਲ ਰੱਖੂਗਾ, ਪੂਰਾ ਖਿਆਲ ਰੱਖਦਾ ਵੀ ਹੈ ਕਹਿੰਦੀ।
ਹਾਂ ਹਾਂ, ਠੀਕ ਹੈ। ਹਾਂ ਹਾਂ ਹਾਂ
ਰੰਗ ਰੁੰਗ ਨਹੀਂ ਥੋੜਾ ਫਰਕ ਪੈਣ ਦਿੰਦਾ ਜੀ, ਨਾ ਸਿਹਤ ਦਾ ਫਰਕ ਪੈਣ ਦਿੰਦਾ।
ਆ ਜੀ ਮੇਰੇ ਆਹ ਮੇਰੇ ਉਹ ਚ ਰੱਖ ਦਿਓ।
ਹਾਂ। ਅੱਛਾ ਜੀ, ਇਹ ਸਾਹਮਣੇ ਹੈ ਜੀ।
ਹਾਂ ਜੀ ਸਾਹਮਣੇ ਆਹ ਸੋਨੇ ਦੀ ਸਾਂਪ ਜੀ ਮੈਂ ਐਂ ਪਾ ਕੇ ਰੱਖਾਂ ਜੀ ਦੋਨੋਂ? ਹਾਂ ਪਾਈ ਰੱਖਦੀਆਂ ਨੇ।
ਹਾਂ, ਸੋਹਣੀਆਂ ਲੱਗਦੀਆਂ ਨੇ, ਸੋਹਣੀਆਂ ਲੱਗਦੀਆਂ ਨੇ ਇਹ।
ਹਾਂ ਆ ਵੀ ਇਹ ਅਲਮਾਰੀ ਚ ਰੱਖ, ਇੱਥੇ ਰੱਖ ਦੋ ਇੱਥੇ।
ਆਹ ਕਿੱਥੇ ਸਾਹਮਣਾ ਇਹ ਵੀ? ਉਹ ਇੱਥੇ ਕੋਈ ਚੱਕ ਕੇ ਨਾ ਲੈ ਜੇ।
ਨਹੀਂ ਕੋਈ ਨਹੀਂ ਚੱਕਦਾ ਜੀ, ਐਂ ਕਿਵੇਂ ਚੱਕ ਲੂਗਾ ਜੀ ਕੋਈ।
ਹਾਂ
ਹਾਂ ਸਿਉਣਾ ਸੁੱਖ ਨਾਲ ਬਥੇਰਾ ਮੇਰੇ ਕੋਲੇ, ਸਿਉਣੇ ਦਾ ਤਾਂ ਹਾਰ ਵੀ ਹੈ ਮੇਰੇ ਕੋਲੇ।
ਹਾਂ,
ਕੁਛ ਹੋਰ ਚਾਹੀਦਾ ਖਾਣ ਨੂੰ ਪੁੱਛ ਲੈ, ਕਈ ਵਾਰੀ ਮੈਥੋਂ ਸੰਗਦੀ ਨਾ ਹੋਵੇ।
ਦੱਸੋ ਜੀ ਕੁਛ ਹੋਰ ਖਾਣ ਨੂੰ
ਨਾ ਜੇਠ ਜੀ ਮੈਂ ਨਹੀਂ ਕਿਸੇ ਤੋਂ ਸੰਗਦੀ ਸੁੰਗਦੀ, ਜਿਹੜੀ ਚੀਜ਼ ਮੈਂ ਖਾਣੀ ਆ ਉਹ ਤਾਂ ਮੈਂ ਖਾਣੀ ਆ। ਐ ਸੰਗ ਸੰਗਈਏ ਚ ਬੰਦਾ ਭੁੱਖਾ ਮਰ ਜੀ।
ਮੰਗਾ ਲੈ ਜੀ, ਕੁਛ ਮੰਗਾਉਣਾ।
ਆਹ ਜੇਠ ਜੀ ਉਹ ਪੀਣਾ ਸੀਗਾ ਇੱਕ ਮੈਂ, ਉਹ
ਇੱਕ ਤਾਂ ਚਮਚਮ ਲਿਆ ਦਿਓ ਇਹਨੂੰ, ਚਮਚਮ ਖਾਂਦੀ ਆ ਵੱਧ।
ਅੱਛਾ ਜੀ।
ਖਾਂਦੇ ਹੁੰਦੇ ਨੇ ਜੀ,
ਹਾਂ, ਚਮਚਮ ਲਿਆ ਦਿਓ, ਖਾਣ ਵਾਸਤੇ ਹੀ ਕਹਿਣਾ ਹੈ।
ਪੀਣ ਵਾਸਤੇ।
ਹਾਂ,
ਹਾਂ ਮਿਲਕ ਬਦਾਮ, ਮਿਲਕ ਬਦਾਮ।
ਲਿਆ ਦੇ ਭਾਈ, ਫਿਰ ਕਹਿੰਦੀ ਆ ਲਿਆ ਦੇ।
ਕਿਲੋ ਕੁ ਤਾਂ ਇਹ ਚਮਚਮ ਖਾ ਜੂ, ਲੀਟਰ ਕ ਬਦਾਮ ਵੀ ਜੂ ਨਾ।
ਨਾ ਕਿਲੋ ਤਾਂ, ਹਾਂ ਕਿਲੋ ਆਥਣੇ ਕਿਲੋ ਤੜਕੇ, 2 ਦਿਨਾਂ ਦੀ ਹੋ ਜੂ।
2 ਕਿਲੋ। 2 ਦਿਨਾਂ ਦੀ ਹੋ ਜੂਗੀ।
ਹੈ, ਇੰਨੀ ਕੁ ਖੇਚਲਾ ਕਰਦੇ ਬਸ।
2 ਕਿਲੋ ਲਿਆ ਦਿਓ। ਮੇਰੀ ਗੱਲ ਸੁਣਿਓ ਜੀ, ਉਹ ਜਿਹੜਾ ਸੋਨੇ ਦਾ ਹਾਰ ਹੈਗਾ ਉਹ ਆਪਾਂ ਕਿੱਥੇ ਰੱਖੀਏ ਸਾਂਭ ਕੇ?
ਹੂੰ ਉਹ ਆਪਾਂ ਲੋਕਰ 'ਚ ਰਖਾ ਦਾਂਗੇ, ਬੈਂਕ 'ਚ ਜਾ ਕੇ ਰਖਾ ਦਾਂਗੇ ਆਪਾਂ।
ਆਪਾਂ ਫਿਰ ਬੈਂਕ 'ਚ ਕੱਲ ਨੂੰ ਚੱਲੇ ਆਵਾਂਗੇ।
ਹਾਂ
ਮੈਂ ਕਹਿਣਾ ਵੱਡੀਆਂ ਭਰਜਾਈਆਂ ਨੂੰ ਫੜਾ ਦੀ ਉਹ, ਤੂੰ ਨਾ ਪੰਗਿਆਂ 'ਚ ਪਏ ਗੱਲਾਂ ਦੇ 'ਚ।
ਬਈ, ਮੈਨੂੰ ਤਾਂ ਉਹਨਾਂ ਤੇ ਯਕੀਨ ਨਹੀਂ ਹੁਣ, ਮੈਂ ਤੈਨੂੰ ਸਹੀ ਦੱਸਾਂ।
ਬਦਲ ਗਿਆ ਨਾ ਵਿਆਹ ਕਰਾ ਕੇ, ਉਹੀ ਗੱਲ ਹੋ ਗਈ ਨਾ।
ਲੈ ਮੈਂ ਕਾਹਦੇ ਨਾਲ ਬਦਲ ਗਿਆ, ਕਮਾਲ ਕਰੀ ਜਾਂਦਾ। ਉਹਨਾਂ ਨੇ ਤਾਂ ਮੇਰੇ, ਹਾਂ
ਕੋਈ ਨਾ ਜੇਠ ਜੀ ਚੁੱਪ ਕਰੋ ਜੀ। ਜੇਠ ਜੀ ਕੋਈ ਨਾ, ਅਸੀਂ ਤੁਹਾਨੂੰ ਸਮਾ ਦਾਂਗੇ ਹਾਰ ਤਾਂ, ਪਰ ਤੁਹਾਨੂੰ ਸਾਡੀ ਸੇਵਾ ਕਰਨੀ ਪਿਆ ਕਰੋ।
ਠੀਕ ਹੈ।
ਸੇਵਾ ਕਿਵੇਂ ਦੱਸੋ ਭਾਈ?
ਸੇਵਾ ਆਹ ਕਮਰੇ 'ਚ ਮੈਂ ਰਹੂੰ, ਆਹ ਕਮਰੇ ਦਾ ਸਾਰਾ ਸਮਾਨ ਮੈਂ ਹਾਂ
ਇਹ ਕਮਰਾ ਭਾਈ ਸਾਡਾ ਭਾਈ ਹੁਣ ਬਸ ਐ ਮੰਨ ਲਾ ਬਈ।
ਨਾ ਇਹ ਗੱਲ ਤੁਹਾਡੀ ਗਲਤ ਆ, ਤੁਹਾਨੂੰ ਉੱਪਰ ਚਵਾਰਾ ਪਾ ਦਾਂਗੇ, ਇਹ ਕਮਰਾ ਸਾਡਾ।
ਕਿਉਂ ਗਲਤ? ਜਿੰਨਾ ਚਿਰ ਚਬਾਰਾ ਨਹੀਂ ਪੈਂਦਾ ਉਹਨਾਂ ਚਿਰ ਤਾਂ ਫਿਰ ਸਾਡਾ ਹੀ ਹੈ।
ਉਹਨਾਂ ਟਾਈਮ ਅਸੀਂ ਰਹਿ ਲਾਂਗੇ ਜਦੋਂ ਸਾਡਾ ਚਵਾਰਾ ਤੇ ਸਮਾਨ ਤਿਆਰ ਹੋ ਗਿਆ।
ਹਾਂ, ਤੁਸੀਂ ਭਾਈ ਹੁਣ ਅਸੀਂ ਤਾਂ ਨਵੇਂ ਨਵੇਂ ਵਿਆਹੇ ਆ, ਹੁਣ ਤੁਸੀਂ ਆਪਦੀ ਭਾਈ ਦੇਖ ਲਓ ਇੰਨਾ ਟਾਈਮ ਹੈ।
ਹਾਂ
ਜਦੋਂ ਮੈਂ ਭਰਜਾਈ ਨੂੰ ਦੇਖਣਾ ਸੀ ਨਾ, ਉਹ ਕਹਿੰਦੀ ਤੂੰ ਤਾਂ ਹਰੇਕ ਦੇ ਅੱਖ ਰੱਖ ਲੈਣਾ, ਹੁਣ ਕਹੂਗੀ ਕਮਰਾ ਦੇਤਾ, ਬਸ ਇਹਦੀਆਂ ਗੱਲਾਂ 'ਚ ਆ ਗਿਆ ਤੂੰ।
ਹੂੰ ਹੂੰ
ਕੋਈ ਨਾ, ਉਹਨੂੰ ਮੈਂ ਸਿੱਧੀ ਕਰ ਲੂ ਵੀਰੇ।
ਲੈ ਲੈ, ਤੂੰ ਕਹਿ ਦੇ, ਕਹਿੰਦੇ ਨਰਮ ਸੁਭਾਅ ਦੀ ਆ, ਕੋਈ ਨਹੀਂ, 10 ਦਿਨ ਰਹਿ ਲੈਣਗੇ, 5 ਦਿਨ ਰਹਿ ਲੈਣਗੇ।
ਉਹਨੂੰ ਤਾਂ ਮੈਂ ਸਿੱਧੀ ਕਰ ਲੂ ਕੋਈ ਨਾ।
ਨਰਮ ਸੁਭਾਅ ਤਾਂ ਮੈਨੂੰ ਲੱਗ ਗਿਆ ਪਤਾ, ਮੋਢੇ ਤੇ ਫੜੀ ਖੜੀ ਸੀ ਉਹ।
ਹਾਂ ਠੀਕ ਹੈ।
ਕੀ ਗੱਲਾਂ ਹੋ ਰਹੀਆਂ ਆ ਕਿਹੜੇ ਵੇਲੇ ਦਾ ਉਰੀ ਬੈਠਾਗਾ, ਉਹ ਤਾਂ ਮੈਨੂੰ ਕਹਿੰਦਾ ਮੈਂ ਹੁਣ ਆ ਗਿਆ।
ਉਹ ਕੋਈ ਨਹੀਂ, ਮੈਂ ਬੈਠਾ ਕੋਲੇ, ਗੱਲਾਂ ਕਰੀ ਜਾਂਦੇ ਸੀ ਦੋਨੇ ਭਾਈ, ਹੁਣ ਗੱਲਾਂ ਵੀ ਨਹੀਂ ਕਰਨੀਆਂ।
ਆਹੋ ਪਤਾ ਸਾਨੂੰ ਕਿਹੜੀਆਂ ਗੱਲਾਂ ਕਰ, ਖੜੇ ਹੋ, ਚਲੋ ਉਧਰ। ਮੈਨੂੰ ਪਤਾ ਸੀ ਵੀ ਇਹੀ ਕੁਛ ਕਰੋਗੇ।
ਮੈਂ ਤੈਨੂੰ ਕਿਹਾ ਨਾ, ਦੇਖ ਲੈ।
ਚੱਲ।
ਜਿਹੜੀ ਤੇਰੀ ਵੱਡੀ ਭਰਜਾਈ ਆ ਨਾ, ਵੱਡੀ, ਉਹਦੀ ਸੇਵਾ ਕਰਨ ਵਾਲੀ ਆ।
ਹਾਂ ਹਾਂ, ਉਹ ਮੈਂ ਤੈਨੂੰ ਕਿਹਾ ਤੜਕੇ ਆਥਣੇ ਜਦੋਂ ਉੱਠੇਂਗੀ ਦੋ ਦੋ ਹੀ ਫੈਂਟ ਦਿਆ ਕਰ।
ਉਹ ਹੱਥਾਂ 'ਚ ਬਾਹਰ ਨਿਕਲੀ ਹੋਇਆ। ਕੋਈ ਨਾ, ਉਹ ਆਊਗੀ ਨਾ ਕਮਰੇ 'ਚ ਵੀ ਮੇਰਾ ਕਮਰਾ ਛੱਡ, ਉਦੋਂ ਸਿੱਟੂ ਉਹਨੂੰ ਉੱਤੇ ਬੈਠ ਕੇ ਥਾਪੜੇ ਲਾਊ।
ਚੰਗਾ।
ਠੀਕ ਆ।
ਹਾਂ, ਫਿਰ ਹੁਣ ਮੈਂ ਜਾਵਾਂ, ਮੈਂ ਹੋਰ ਕੰਮ ਦੱਸ ਮੈਨੂੰ, ਕੋਈ ਹੋਰ ਸੇਵਾ ਕਰਨੀ ਹੈ?
ਕੋਈ ਸੇਵਾ ਨਹੀਂ ਹੈਗੀ।
ਹਾਂ,
ਆਥਣ ਦੀ ਰੋਟੀ ਟੁੱਕ ਦਾ ਪੁੱਛ ਲਾ ਉਹਨਾਂ ਨੂੰ ਕੀ ਹਿਸਾਬ ਕਿਤਾਬ ਆ।
ਉਹ ਵੀ ਮੈਂ ਹੀ ਬਣਾ ਕੇ ਦੇ ਦੇਣਾ।
ਨਾ ਨਾ, ਬਣਾਉਣੀ ਨਹੀਂ, ਤੁਸੀਂ ਕਿਉਂ ਬਣਾਉਣੀ ਜੀ? ਉਹਨਾਂ ਤੋਂ ਬਣਵਾਵਾਂਗੇ, ਉਹਨਾਂ ਤੋਂ ਬਣਵਾਵਾਂਗੇ।
ਹਾਂ, ਅੱਛਾ, ਉਹਨਾਂ ਤੋਂ। ਚੱਲ ਫਿਰ ਮੈਂ ਇੰਨੇ ਖੇਤਾਂ ਖੂਤਾਂ ਨੂੰ ਗੇੜਾ ਮਾਰਿਆ ਵਾਂ, ਜ਼ਮੀਨ ਜਮੂਨ ਦਾ ਵੀ ਦੇਖਣਾ।
ਤੂੰ ਖੇਤਾਂ ਨੂੰ ਗੇੜਾ ਮਾਰਨ ਨਾ ਜਾ, ਜਦੋਂ ਵੱਡੀ ਦੀ ਸੇਵਾ ਹੋਈ ਤੂੰ ਇੱਥੇ ਮੌਜੂਦ ਹੋਣਾ ਚਾਹੀਦਾ।
ਹੂੰ, ਓਕੇ, ਠੀਕ ਹੈ।
ਡਨ। ਆ ਲੈ ਜਾ ਤੂੰ ਚਾਹ, ਮੈਂ ਨਹੀਂ ਪੀਂਦੀ, ਇਹ 'ਚ ਤਾਂ ਨੂਣ ਪਾ ਰੱਖਿਆ।
ਹਾਂ, ਡਨ। ਓਹੋ, ਸਵਾਦ ਨਹੀਂ ਲੱਗੀ ਤੁਹਾਨੂੰ?
ਨਾ, ਆ ਨੂਣ ਆਹ ਭੁਜੀ ਵਾਲਾ ਡੱਬਾ ਪਿਆ ਰਹਿਣ ਦੇ, ਆ ਲੈ ਜਾ।
ਚੰਗਾ ਜੀ, ਚੰਗਾ।
ਬੰਦਾ ਹੋਵੇ ਤਾਂ ਇਹੋ ਜਿਹਾ ਹੋਵੇ ਜਿਹੜਾ ਤੀਵੀਂ ਦੀ ਹਰ ਇੱਕ ਗੱਲ ਮੰਨੇ, ਤੀਵੀਂ ਦੇ ਹਰ ਪੁੱਠੇ ਸਿੱਧੇ ਕੰਮ 'ਚ ਸਾਥ ਦੇਵੇ। ਹਾਂ,
ਇੱਕ ਤਾਂ ਆਹ ਦੇਖ ਲੈ, ਤੀਵੀਂ ਦੇ ਥੱਲੇ ਲੱਗਿਆ ਬੈਠਾ ਕੰਜਰ, ਉਹ ਤਾਂ ਡਰਦਾ ਮਿੰਟ 'ਚ ਵਗ ਗਿਆ। ਮੇਰੇ ਵਾਲਾ ਹੁੰਦਾ ਨਾ ਕਿਤੇ ਵਿੱਚ ਦੀ ਲੰਘ ਜਾਂਦੇ।
ਨੀ ਆ ਜਾ। ਦੀਦੀ ਗੱਲ ਸੁਣੀ ਇੱਕ ਵਾਰੀ, ਦੇਖੀ ਉਹਨੇ ਨਾ ਕਮਰਾ ਮੱਲ ਕੇ ਬਹਿ ਗਈ ਇੱਕ।
ਕਿਉਂ?
ਮੈਨੂੰ ਕੀ ਪਤਾ ਕਿਉਂ, ਹੁਣ ਕਹਿੰਦੀ ਮੈਂ ਨਹੀਂ ਇਹ ਕਮਰੇ ਚੋਂ ਨਿਕਲਦੀ। ਇਹ ਗਏ ਸੀਗੇ, ਪਤਾ ਨਹੀਂ ਬੜੀਆਂ ਚਾਹਾਂ ਚੂਹਾਂ ਫੜਾ ਰਹੇ ਸੀ, ਨਮਕੀਨ ਲੈ ਕੇ ਗਿਆ ਹੋਇਆ ਸਾਡੇ ਵਾਲਾ ਮਗਰ ਤੇ।
ਅੱਛਾ।
ਹਾਂ, ਛੋਟਾ ਚਾਹ ਲੈ ਕੇ ਗਿਆ ਉਹਦੇ ਵਾਸਤੇ ਬਣਾ ਕੇ।
ਨਹੀਂ, ਅੱਗੇ ਤਾਂ ਦੇਖ ਲੈ ਕਦੇ ਪਾਣੀ ਦਾ ਗਲਾਸ ਨਹੀਂ ਫੜਾਇਆ ਉਹਨੇ, ਅੱਛਾ ਚਾਹ ਬਣਾਉਂਦਾ ਫਿਰਦਾ।
ਅੱਗੇ ਚਾਹ ਬਣਾ ਕੇ ਦੋ ਗਲਾਸਾਂ 'ਚ ਪਾ ਕੇ ਮਗਰ ਆਹ ਵੱਡਾ ਨਮਕੀਨ ਲੈ ਕੇ ਗਿਆ। ਉਹ ਸਾਰਾ ਡੱਬਾ ਖਾ ਗਈ ਜਿਹੜਾ ਹੈਗਾ ਤੀ ਨਮਕੀਨ ਦਾ।
ਚੱਲ ਮੇਰੀ ਗੱਲ ਸੁਣ, ਹੁਣ ਤਾਂ ਜਿਹੜਾ ਕੁਛ ਉਹਨੇ ਕਰਨਾ ਸੀ ਉਹਨੇ ਤਾਂ ਦਿੱਤਾ ਕਰ, ਠੀਕ ਹੈ, ਹੁਣ ਤਾਂ ਬਾਕੀ ਗੱਲ ਆਪਣੀ ਰਹਿ ਗਈ।
ਆਪਾਂ ਕੀ ਕਰਾਂਗੇ ਹੁਣ? ਹੁਣ ਤਾਂ ਆਪਣੇ ਹੋਈ ਗੱਲ ਹੱਥ ਨਾ ਪੱਲੇ ਬਾਜ਼ਾਰ ਖੜੀ ਹੱਲੇ ਉਹ ਕੰਮ ਹੋਇਆ ਪਿਆਗਾ ਹੁਣ।
ਨਹੀਂ, ਮੇਰੀ ਗੱਲ ਸੁਣ, ਕਈ ਜੰਗਾਂ ਨਾ ਜੀਭ ਨਾਲ ਨਹੀਂ ਜਿੱਤੀਆਂ ਜਾਂਦੀਆਂ ਹੁੰਦੀਆਂ, ਦਿਮਾਗ ਨਾਲ ਜਿੱਤੀਆਂ ਜਾਂਦੀਆਂ ਹੁੰਦੀਆਂ।
ਹਾਂ, ਉਹ ਕਿਵੇਂ?
ਹੁਣ ਜਿਵੇਂ ਜਿਵੇਂ ਤੈਨੂੰ ਮੈਂ ਕਹੀ ਜਾਂਦੀ ਹਾਂ ਨਾ, ਤੂੰ ਉਵੇਂ ਉਵੇਂ ਕਰੀ ਚੱਲ।
ਠੀਕ ਹੈ।
ਕਮਰਾ ਛੱਡ, ਉਹ ਤਾਂ ਬਾਂਹ ਫੜ ਕੇ ਗੇਟੋਂ ਬਾਹਰ ਕਰਕੇ ਆਊਗਾ ਹੁਣ।
ਹੈਂ?
ਆਹੋ, ਤੂੰ ਜਾ ਹੁਣ ਬਾਹਰੇ, ਠੀਕ ਹੈ?
ਚੱਲ ਚਲੋ, ਮੈਨੂੰ ਐਂ ਕਰੀ, ਮੈਨੂੰ ਸਕੀਮ ਦੱਸ ਦੀ ਕਿਹੜੀ ਲਾਏਂਗੇ ਹੁਣ।
ਤੂੰ ਟੈਨਸ਼ਨ ਨਾ ਲੈ, ਮੈਂ ਤੈਨੂੰ ਆਪੇ ਦੱਸ ਦੂੰਗੀ।
ਠੀਕ ਹੈ, ਚੱਲ ਆ ਜਾਣਾ, ਮੈਨੂੰ ਤਾਂ ਡਰ ਲੱਗਦਾ ਉਹ ਤੋਂ ਮੈਥੋਂ ਜੀ ਤੋਂ।
ਆਉਣੀ ਆ ਮੈਂ ਤਾਂ ਇਹਨਾਂ ਦੇ ਕੱਪੜੇ ਭਾਲੀ ਜਾਂਦੀ ਆ।
ਕਿੱਥੇ?